ਛੇ ਪੁੱਤ ਉਸੇ ਨਸ਼ੇ ਦੇ ਦੌਰ ਦੇ ਵਿੱਚ ਇਸ ਦੁਨੀਆ ਤੋਂ ਚਲੇ ਗਏ ਤੇ ਦੁੱਖ ਦੇਖਣ ਦੇ ਵਾਸਤੇ ਇਹ ਮਾਤਾ ਜਿਹੜੀ ਉਹ ਬੈਠੀ ਆ।
ਚਲੋ ਇੱਕ ਅੱਧਾ ਮੁੱਕਿਆ ਤੇ ਕਾਣ ਕੋਈ ਨਹੀਂ, ਤੇ ਹੁਣ ਸੱਤੇ ਦੇ ਸੱਤੇ ਪਿਓ ਪੁੱਤਰ ਮੁੱਕ ਗਏ, ਮੇਰੇ ਪੱਲੇ ਕੀ ਰਹਿ ਗਿਆ?
ਇਹ ਦੋ ਦੋ ਮੁੰਡੇ ਜਿਹੜੇ ਛੇਆਂ ਦੇ ਵਿੱਚੋਂ ਇਹ ਦੋ ਮੁੰਡੇ ਵਿਆਹੇ ਹੋਏ ਸੀਗੇ, ਜਿਹਦੇ ਵਿੱਚ ਜਸਵੰਤ ਸਿੰਘ ਤੇ ਰਾਜੂ ਸਿੰਘ। ਇਹਦੇ ਘਰ ਵਾਲੀ ਜਿਉਂਦੇ ਜੀ ਹੀ ਛੱਡ ਕੇ ਚਲੀ ਗਈ ਸੀ ਵੀ ਇਹ ਨਸ਼ਾ ਕਰਦਾ, ਮੈਂ ਇੱਥੇ ਨਹੀਂ ਰਹਿਣਾ। ਛੋਟਾ ਬੇਟਾ ਸੀ ਇਹਦੇ ਤੇ ਉਹਨੂੰ ਵੀ ਉਹ ਨਾਲ ਲੈ ਗਈ ਸੀ।
ਅਸੀਂ ਕਿ ਚਲੋ ਵੀ ਨਹੀਂ ਸੁਣਦੇ ਜੇ ਤਾਂ ਹੁਣ ਅਸੀਂ ਗਰੀਬ ਕੀ ਕਰ ਸਕਨੇ ਆ? ਅਸੀਂ ਕੀ ਕਿਸੇ ਨੂੰ ਨਾ ਮਾਰ ਸਕਨੇ ਨਾ ਕਰ ਸਕਨੇ ਆ।
ਹੂੰ
ਆਦੇ ਰੋ ਪਿੱਟ ਕੇ ਬਹਿ ਗਏ ਆ।
ਇੱਥੋਂ ਨਸ਼ਾ ਕਦੇ ਖਤਮ ਨਹੀਂ ਹੋ ਸਕਦਾ, ਕਿਉਂਕਿ ਇੱਥੇ ਬਹੁਤ ਸਾਰੇ ਉਹ ਧਾਰਮਿਕ ਸਥਾਨ ਆ ਜਿੱਥੇ ਨਸ਼ਾ ਪ੍ਰਸ਼ਾਦ ਦੇ ਰੂਪ ਦੇ ਵਿੱਚ ਮਿਲਦਾ। ਉਹਨਾਂ ਨੇ ਇਹਨਾਂ ਜਵਾਕਾਂ ਦੀਆਂ ਲਾਸ਼ਾਂ ਤੇ ਕੋਠੀਆਂ, ਵੱਡੇ ਵੱਡੇ ਮਹਿਲ ਬਣਾ ਲਏ ਤੇ ਇਹਨਾਂ ਦਾ ਇਹ ਦੋ ਕਮਰਿਆਂ ਦਾ ਜਿਹੜਾ ਘਰ ਆ ਤੇ ਇਹਨੂੰ ਬੂਹੇ ਵੀ ਨਹੀਂ ਲੱਗੇ ਹੋਏ। ਇਸ ਪਰਿਵਾਰ ਦੀਆਂ ਧਾਹਾਂ, ਇਸ ਪਰਿਵਾਰ ਦਾ ਰੋਣਾ ਕਿਸੇ ਨੇ ਨਹੀਂ ਸੁਣਿਆ, ਨਾ ਕਿਸੇ ਪੁਲਿਸ ਅਫਸਰ ਨੇ, ਨਾ ਕਿਸੇ ਲੀਡਰ ਨੇ। ਮਾਤਾ ਜੀ ਮੇਰੇ ਨਾਲ ਬੈਠੇ ਨੇ। ਜਗਰਾਉਂ ਇਲਾਕੇ ਦੇ ਵਿੱਚ ਸ਼ੇਰੇਵਾਲ ਪਿੰਡ ਪੈਂਦਾ ਤੇ ਇਸ ਮਾਤਾ ਦੇ ਛੇ ਪੁੱਤ। ਬਹੁਤ ਵੱਡੀ ਗੱਲ ਆ। ਅੱਜ ਅਸੀਂ ਇਹ ਗੱਲ ਕਹਿੰਦੇ ਆ ਵੀ ਇੱਕ ਪੁੱਤ ਆ ਕੀ ਮਾਜਨਾ, ਕੱਲ ਨੂੰ ਕੀ ਪਤਾ ਹੁੰਦਾ ਰੱਬ ਦੇ ਘਰ ਦਾ, ਪਰ ਛੇ ਪੁੱਤ ਉਸੇ ਨਸ਼ੇ ਦੇ ਦੌਰ ਦੇ ਵਿੱਚ ਇਸ ਦੁਨੀਆ ਤੋਂ ਚਲੇ ਗਏ ਤੇ ਦੁੱਖ ਦੇਖਣ ਦੇ ਵਾਸਤੇ ਇਹ ਮਾਤਾ ਜਿਹੜੀ ਉਹ ਬੈਠੀ ਆ। ਮਾਤਾ, ਕੀ ਨਾਮ ਆ ਤੁਹਾਡਾ?
ਸ਼ਿੰਦਰ ਕੌਰ।
ਸ਼ਿੰਦਰ ਕੌਰ।
ਹਾਂਜੀ।
ਪਹਿਲਾਂ ਤੁਹਾਡੇ ਘਰ ਵਾਲੇ ਦੀ ਮੌਤ ਕਿਵੇਂ ਹੁੰਦੀ ਆ?
ਇਹਦੇ ਪੀਤੀ ਪੂਤੀ ਹੋਈ ਸੀਗਾ, ਕਿਸੇ ਦੇ ਨਾਲ ਗਿਆ ਸੀਗਾ।
ਹੂੰ
ਅੱਗੋਂ ਬੈਠਾ ਸੀਗਾ ਟਰੱਕ ਦੇ ਤੇ ਬਸ ਉੱਥੋਂ ਹੀ ਆਈ ਸੂ ਭਵਾਲੀ ਜੀ ਤੇ ਬਸ ਡਿੱਗ ਗਿਆ, ਥੱਲੇ ਆ ਗਿਆ।
ਹੂੰ ਹੂੰ
ਦਾਰੂ ਪੀਤੀ ਹੋਈ ਸੀਗੀ।
ਹੂੰ
ਹਾਂਜੀ, ਉਹ ਤੋਂ ਬਾਅਦ ਫਿਰ ਦੂਜਾ ਮੁੰਡਾ ਮੇਰਾ ਉਹ ਵੀ ਮੁੱਕ ਗਿਆ।
ਇਹ ਮਾਤਾ ਦੇ ਘਰ ਵਾਲਾ ਜਿਹਦੀ ਪਹਿਲਾਂ ਮੌਤ ਹੁੰਦੀ ਆ, ਜਿਹੜਾ ਦਾਰੂ ਪੀਂਦਾ ਸੀ, ਦਾਰੂ ਪੀਣ ਦੇ ਨਾਲ ਕਿਸੇ ਵਹੀਕਲ ਤੇ ਗਿਆ ਸੀ, ਬੈਠਾ ਡਿੱਗ ਪਿਆ ਚੱਕਰ ਆਉਣ ਦੇ ਨਾਲ ਤੇ ਉਸ ਤੋਂ ਬਾਅਦ ਉਹਦੀ ਮੌਤ ਹੁੰਦੀ ਆ। ਇਸ ਤੋਂ ਬਾਅਦ ਇਹ ਨਸ਼ੇ ਦੀ ਦਲਦਲ ਦਲਦਲ ਦਾ ਜਿਹੜਾ ਦੌਰ ਆ ਇਸ ਪਰਿਵਾਰ ਦੇ ਘਰ ਦੇ ਵਿੱਚ ਸ਼ੁਰੂ ਹੁੰਦਾ। ਅੱਗੇ ਮੈਂ ਤੁਹਾਨੂੰ ਜਿਹੜੀਆਂ ਫੋਟੋਆਂ ਦਿਖਾਉਣੀਆਂ, ਉਹਨਾਂ ਦੀਆਂ ਤਰੀਕਾਂ ਨੋਟ ਕਰੀ ਚੱਲਿਓ ਕਿ ਕਿੰਨੀ ਛੇਤੀ ਛੇਤੀ ਇਸ ਮਾਂ ਦੇ ਪੁੱਤ ਇਸ ਦੁਨੀਆ ਤੋਂ ਚਲੇ ਗਏ। ਪਾਲਣ ਦੇ ਵਿੱਚ ਜ਼ਰੂਰ ਟਾਈਮ ਲੱਗਿਆ, ਅਠਾਰਾਂ ਵੀਹ ਸਾਲ ਦਾ ਸਮਾਂ ਲੱਗਿਆ ਆਪਣੇ ਪੁੱਤਾਂ ਨੂੰ ਜਵਾਨ ਕਰਨ ਦੇ ਵਾਸਤੇ, ਕਿਉਂਕਿ ਘਰ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ, ਮਿਹਨਤ ਮਜ਼ਦੂਰੀ ਕਰਨ ਵਾਲਾ ਇਹ ਪਰਿਵਾਰ ਆ, ਕਿਵੇਂ ਇੱਥੋਂ ਤੱਕ ਲਿਆਏ ਹੋਣਗੇ, ਕਿਵੇਂ ਪਾਲਿਆ ਪੋਸ਼ਿਆ ਹੋਊਗਾ, ਕਿਵੇਂ ਦੋ ਵਕਤ ਦੀ ਰੋਟੀ ਇਕੱਠੀ ਕਰਦੇ ਹੋਣਗੇ, ਉਹ ਇੱਕ ਵੱਡਾ ਵਰਤਾਂਤ ਹੈ। ਪਰ ਮੈਂ ਇੱਥੋਂ ਸ਼ੁਰੂ ਕਰਦਾ। ਇਹ ਨਾਮ ਤੁਸੀਂ ਦੇਖ ਸਕਦੇ ਹੋ, ਸਵਰਗਵਾਸੀ ਗੁਰਦੀਪ ਸਿੰਘ, ਅਠਾਈ ਤਿੰਨ ਦੋ ਹਜ਼ਾਰ ਇੱਕੀ ਨੂੰ ਮੌਤ ਹੁੰਦੀ ਹੈ ਇਹਨਾਂ ਦੇ ਬਜ਼ੁਰਗ ਤੋਂ ਬਾਅਦ ਇਸ ਦੀ।
ਮਾਤਾ ਰੋਵੋ ਨਾ। ਇਹਦੀ ਮੌਤ ਕਿਵੇਂ ਹੋਈ?
ਇਹਦੀ ਵੀ ਨਸ਼ੇ ਵਿੱਚ।
ਚਿੱਟਾ ਖਾਂਦਾ ਸੀ?
ਹਾਂਜੀ।
ਕਿੱਥੇ ਮੌਤ ਹੋਈ ਇਹਦੀ, ਘਰੇ ਹੋਈ ਕਿ ਬਾਹਰ ਹੋਈ?
ਇਹਦੀ ਉੱਥੇ ਦਾਖਲ ਕੀਤਾ ਹੋਇਆ ਸੀ ਫਰੀਦਕੋਟ ਵਿੱਚ।
ਹੂੰ।
ਉੱਥੇ ਮੁੱਕ ਗਿਆ ਸੀ।
ਚਿੱਟਾ ਲਿਆਉਂਦੇ ਕਿੱਥੋਂ ਸੀ?
ਇੱਥੋਂ ਆਪਣੇ ਧੱਕੇ ਬਸਤੀ ਚੋਂ।
ਉੱਥੇ ਵਿਕਦਾ?
ਵਾਧੂ।
ਤੁਹਾਡੇ ਪਿੰਡ 'ਚ ਹੀ ਪੈਂਦੀ ਹੈ ਉਹ ਬਸਤੀ?
ਆ ਨੇੜੇ ਆ ਗਿੱਦੜ ਪਿੰਡੀ ਕੋਲੋਂ, ਗਿੱਦੜ ਪਿੰਡੀ ਤੋਂ ਅੱਗੇ ਵੀ ਮਰਸੀਆਂ।
ਹੂੰ।
ਉੱਥੋਂ ਲਿਆਉਂਦੇ ਸੀ, ਉੱਥੋਂ ਖਾਂਦੇ ਸੀਗੇ।
ਕਦੇ ਪੁਲਿਸ ਨੇ ਉੱਥੇ ਕਦੇ ਰੇਡ ਕੁਛ ਨਹੀਂ ਕੀਤਾ?
ਨਾ ਨਾ, ਕੋਈ ਵੀ ਕੀਤਾ।
ਕਦੇ ਹੂੰ।
ਕੁਛ ਵੀ ਨਹੀਂ ਕੀਤਾ।
ਦੇਖੋ, ਇਸ ਦੀ ਮੌਤ ਵੀ ਜਿਹੜੀ ਚਿੱਟੇ ਦੇ ਨਾਲ ਹੁੰਦੀ ਆ ਗੁਰਦੀਪ ਸਿੰਘ ਦੀ, ਕਿਉਂਕਿ ਮੈਂ ਫੋਟੋਆਂ ਤੁਹਾਨੂੰ ਤਾਂ ਦਿਖਾ ਰਿਹਾ ਕਿ ਇਸ ਪਰਿਵਾਰ ਦੇ ਛੇ ਪੁੱਤ ਗਏ ਨੇ ਨਸ਼ੇ ਤੇ। ਲੱਗਦਾ ਕਿਵੇਂ ਆ ਮਾਤਾ ਇਹ?
ਨਸ਼ਾ ਨਸ਼ਾ ਹੀ ਖਾ ਕੇ ਮੁੱਕੇ ਨੇ।
ਹੂੰ।
ਹਾਂਜੀ।
ਕੰਮ ਕਾਰ ਕੀ ਕਰਦੇ ਸੀ?
ਬਸ ਆ ਦਿਹਾੜੀ ਦੱਪਾ ਕਰਦੇ ਸੀ।
ਹੂੰ।
ਕੋਈ ਸਾਡੀ ਪੈਲੀ ਨਹੀਂ, ਕੋਈ ਦੱਥਾ ਨਹੀਂ, ਮਜ਼ਦੂਰੀ ਕਰਦੇ ਸਾਂ ਤੇ ਮਾੜਾ ਮੋਟਾ ਢਿੱਡ ਪੂਰਾ ਕਰਦੇ ਸਾਂ।
ਹੂੰ। ਤੁਸੀਂ ਰੋਕਿਆ ਨਹੀਂ ਕਦੇ, ਗੱਲ ਕੀਤੀ ਨਹੀਂ?
ਤੇ ਬਸ ਅਸੀਂ ਤਾਂ ਬਹੁਤ ਰੋਕਦੇ ਸਾਂ, ਹੱਥ ਜੋੜਦੇ ਸਾਂ, ਪੁੱਤ ਇਹ ਕੰਮਾਂ ਤੋਂ ਖਲੋ ਜਾਓ, ਉਹ ਨਹੀਂ ਖਲੋਤੇ, ਸਾਡੀ ਜ਼ਿੰਦਗੀ ਬਰਬਾਦ ਕਰ ਗਏ।
ਹੂੰ।
ਹੁਣ ਅਸੀਂ ਕੀ ਕਹਿ ਸਕਨੇ ਹਾਂ?
ਹੂੰ।
ਜੇ ਕਹਿਣ ਲੱਗੇ ਨਾ ਤੇ ਕਿਉਂ ਇਹ ਜ਼ਿੰਦਗੀ ਬਰਬਾਦ ਸਾਡੀਆਂ ਹੋਣ ਆਈਆਂ। ਚਲੋ ਇੱਕ ਅੱਧਾ ਮੁੱਕਿਆ ਤੇ ਕਾਣ ਕੋਈ ਨਹੀਂ, ਤੇ ਹੁਣ ਸੱਤੇ ਦੇ ਸੱਤੇ ਪਿਓ ਪੁੱਤਰ ਮੁੱਕ ਗਏ, ਮੇਰੇ ਪੱਲੇ ਕੀ ਰਹਿ ਗਿਆ?
ਜਦੋਂ ਇਹਨੂੰ ਦਾਖਲ ਕੀਤਾ ਉਦੋਂ ਨਸ਼ਾ ਕੀਤਾ ਹੋਇਆ ਸੀ?
ਹਾਂਜੀ, ਕਾਲਾ ਪੀਲੀਆ ਹੋ ਗਿਆ ਸੀ।
ਹੂੰ।
ਤੇ ਉਸ ਮੁੰਡੇ ਛੋਟੇ ਨੂੰ ਵੀ ਕਾਲਾ ਪੀਲੀਆ ਹੋ ਗਿਆ ਸੀ, ਪੰਦਰਾਂ ਦਿਨ ਮੈਂ ਦਾਖਲ ਰੱਖਿਆ ਸੀਗਾ।
ਹੂੰ।
ਉੱਥੇ ਫਿਰ ਮੁੱਕ ਗਿਆ ਆਪਣੇ ਲੁਧਿਆਣੇ।
ਹੂੰ।
ਹਾਂ, ਛੋਟਾ ਮੁੰਡਾ ਆ ਜਿਹੜਾ ਮੇਰਾ।
ਹੂੰ।
ਹਾਂ, ਉਹਦੀ ਵੇਰੀ ਵੀ ਅਸੀਂ ਅਖਬਾਰਾਂ ਕਟਾਈਆਂ ਸੀ ਇਸ ਮੁੰਡੇ ਵੇਰੀ, ਤੇ ਕੋਈ ਸੁਣੀਂਦ ਨਹੀਂ ਹੋਈ ਸਾਡੀ।
ਹੁਣ ਤੁਸੀਂ ਹੂੰ।
ਸਾਡਾ ਸਰਪੰਚ ਉਹ ਜਿਹੜਾ ਗੋਲੂ ਹੈ, ਉਹਨੇ ਕਰਾ ਕਟਾਈ ਸੀ।
ਹੂੰ।
ਹਾਂ।
ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਨਾ, ਕੋਈ ਨਹੀਂ, ਕੋਈ ਨਹੀਂ, ਸਾਡੀ ਸੁਣੀਂਦ ਹੋਈ ਨਹੀਂ ਗੀ।
ਹੂੰ।
ਤਾਂ ਉਹਨਾਂ ਨੇ ਇੱਕ ਹੀ ਨਹੀਂ ਸੁਣੀ, ਆਖੇ ਨਹੀਂ ਉਹ ਤਾਂ ਐਵੇਂ ਆਖੇ ਮੁੱਕ ਗਏ, ਐਵੇਂ ਮੁੱਕ ਗਏ। ਅਸੀਂ ਆਖੇ ਚਲੋ ਵੀ ਨਹੀਂ ਸੁਣਦੇ ਜੇ ਤਾਂ ਹੁਣ ਅਸੀਂ ਗਰੀਬ ਕੀ ਕਰ ਸਕਨੇ ਹਾਂ? ਅਸੀਂ ਕੀ ਕਿਸੇ ਨੂੰ ਨਾ ਮਾਰ ਸਕਨੇ ਨਾ ਕਰ ਸਕਨੇ ਹਾਂ।
ਹੂੰ।
ਆਦੇ ਰੋ ਪਿੱਟ ਕੇ ਬਹਿ ਗਏ ਹਾਂ ਵੀ ਉਹ ਰੱਬ ਲੈ ਗਈ ਆ, ਹੁਣ ਮਰਿਆਂ ਦੇ ਮਗਰ ਮਰਿਆ ਨਹੀਂ ਜਾਂਦਾ।
ਹੂੰ। ਹੂੰ।
ਹਾਂ, ਹੁਣ ਕੀ ਕੀਤਾ ਜਾਵੇ?
ਤੁਸੀਂ ਦੇਖੋ, ਅਠਾਈ ਤਿੰਨ ਦੋ ਹਜ਼ਾਰ ਇੱਕੀ ਨੂੰ ਮੌਤ ਹੁੰਦੀ ਹੈ ਇਸ ਮੁੰਡੇ ਦੀ, ਤੇ ਉਸ ਤੋਂ ਬਾਅਦ ਅਠਾਰਾਂ ਸੱਤ ਦੋ ਹਜ਼ਾਰ ਇੱਕੀ ਨੂੰ ਜਿਹੜੀ ਜਸਵੰਤ ਸਿੰਘ ਦੀ ਮੌਤ ਹੁੰਦੀ ਹੈ। ਇਹਦੀ ਮੌਤ ਵੀ ਚਿੱਟੇ ਨਾਲ ਹੋਈ?
ਹਾਂਜੀ, ਇਹਦੀ ਚਿੱਟੇ 'ਚ ਹੋਈ ਹੈ।
ਇਹ ਨਸ਼ਾ ਕਰਨ ਸਾਰੇ ਇੱਕੋ ਟਾਈਮ ਹੀ ਲੱਗ ਗਏ ਸੀ?
ਹਾਂ, ਅੱਗੜ ਪਿੱਛੜ ਹੋ ਗਏ ਸੀ, ਵੇਖੋ ਖਾਈ ਬਸ।
ਹੂੰ।
ਹਾਂਜੀ।
ਇਹ ਵਿਆਹਿਆ ਹੋਇਆ ਸੀ ਮੁੰਡਾ?
ਹਾਂ, ਛੋਟਾ ਜਿਹਾ ਇਹਦਾ ਬ- ਬੇਟਾ ਹੈ ਸੋ। ਇਹਦੇ ਘਰ ਦੇ ਰੁੱਸ ਗਏ ਸੀ, ਇਹਦੇ ਜਿੰਦਾ ਹੀ ਰੁੱਸ ਗਏ ਸੀ, ਕਹਿੰਦੇ ਸੀ ਵੀ ਇਹ ਨਸ਼ਾ ਪਾਣੀ ਕਰਦਾ, ਮੈਂ ਨਹੀਂ ਰਹਿਣਾ ਗਾ।
ਹੂੰ।
ਫਿਰ ਮੈਂ ਤਾਂ ਮਾਂ ਨੇ ਸੰਭਾਲਣਾ ਸੀਗਾ, ਭਾਵੇਂ ਮਾੜਾ ਸੰਭਾਲਾ ਸੋ ਚਾਹੇ ਚੰਗਾ ਸੰਭਾਲਾ ਸੋ।
ਫਿਰ ਉਹ ਛੱਡ ਕੇ ਚਲੇ ਗਏ ਸੀ ਤੁਹਾਡੀ ਨੂੰਹ?
ਹਾਂ, ਉਹ ਉਹ ਚਲੀ ਗਈ।
ਬੇਟਾ ਸੀ ਇਹਦੇ?
ਹਾਂ, ਛੋਟਾ ਜਿਹਾ ਬੇਟਾ ਸੀ ਐਡਾ ਕੁ।
ਹੂੰ।
ਹਾਂ।
ਉਹ ਨਾਲ ਲੈ ਗਈ।
ਉਹ ਨਾਲੇ ਲੈ ਗਏ।
ਕਿੰਨਾ ਟਾਈਮ ਇੱਥੇ ਰਹੀ ਮਾਤਾ ਨੂੰਹ ਤੁਹਾਡੀ?
ਇੱਥੇ ਕੋਈ ਨਹੀਂ, ਜਦੋਂ ਵੀ ਮੁੰਡਾ ਨਿੱਕਾ ਜਿਹਾ ਸੀਗਾ, ਛੋਟਾ ਜਿਹਾ ਸੀਗਾ, ਕੋਈ ਦੋ ਚਾਰ ਮਹੀਨਾ ਦਾ ਸੀ, ਉਦੋਂ ਦੀ ਗਈ ਹੋਈ, ਭੌਂ ਕੇ ਆਈ ਨਹੀਂ ਗੀ।
ਹੂੰ।
ਬਸ ਉਹਨੇ ਵੇਖਿਆ ਨਹੀਂ ਘਰ ਵੀ ਮੈਂ ਜਾਣਾ ਕਿ ਨਹੀਂ ਜਾਣਾ।
ਹੂੰ।
ਲੋਕੀ ਕਹਿੰਦੇ ਸੀ, ਮੇਰੇ ਵੀ ਨਨਾਣਾ ਕਹਿੰਦੀਆਂ ਸੀ ਵੀ ਚੱਲ ਤੂੰ ਆ ਜਾ, ਵੀ ਚੱਲ ਹੁਣ ਤਾਂ ਮੁੱਕ ਗਏ, ਤੂੰ ਹੁਣ ਤਾਂ ਆ ਜਾ। ਆਂਦੀ ਨਾ, ਮੈਂ ਨਹੀਂ ਉਸ ਘਰੇ ਜਾਣਾ ਹੀ ਨਹੀਂ ਗਾ ਕਿ ਉੱਥੇ ਮੈਂ ਭੁੱਖਾ ਮਰਨਾ ਆ ਕਿ।
ਹੂੰ। ਹੂੰ।
ਹਾਂ।
ਬਸ ਨਸ਼ੇ ਤੋਂ ਦੁਖੀ ਸੀ ਉਹ ਵੀ।
ਹਾਂ, ਨਸ਼ੇ ਤੋਂ ਦੁਖੀ।
ਇਹਦੀ ਮੌਤ ਕਿਵੇਂ ਹੋਈ?
ਇਹਦੀ ਨਸ਼ੇ ਨਾਲ ਹੀ ਹੋਈ ਏ।
ਨਹੀਂ, ਘਰੇ ਸੀ, ਬਾਹਰ ਮੌਤ ਹੋਈ, ਕਿੱਥੇ ਹੋਈ?
ਇਹਦੀ ਘਰੇ ਹੋਈ ਏ ਮੌਤ।
ਹੂੰ।
ਹਾਂ, ਇਲਾਜ ਕਰਾਇਆ ਸੀ, ਇਲਾਜ ਲੱਗਿਆ ਨਹੀਂ ਤੇ ਬਸ।
ਨਸ਼ਾ ਛਡਵਾਇਆ ਸੀ?
ਹਾਂ।
ਨਸ਼ਾ ਛਡਾਇਆ ਸੀ।
ਜੀ।
ਤੇ ਆ ਵੀ ਇਹਨੂੰ ਇਹਦਾ ਵੀ ਬਹੁਤ ਇਲਾਜ ਕਰਾਇਆ ਮੁੰਡੇ ਦਾ ਅਸੀਂ ਭਜਾ ਭਜਾ ਕੇ ਸਾਰੇ ਪਾਸੇ।
ਤੁਸੀਂ ਇਹ ਦੇਖੋ, ਮੈਂ ਤਿੰਨ ਫੁੱਟਵਾਂ ਰੱਖਤੀਆਂ। ਇਹ ਤੀਜਾ ਮੁੰਡਾ ਮਾਤਾ ਦਾ ਜਿਹਦਾ ਨਾਮ ਰਾਜੂ ਸਿੰਘ ਹੈ। ਵੀਹ ਗਿਆਰਾਂ ਦੋ ਹਜ਼ਾਰ ਬਾਈ ਨੂੰ ਇਹਦੀ ਮੌਤ ਹੁੰਦੀ ਹੈ। ਇਹ ਭੈਣ ਜੀ ਤੁਹਾਡੇ ਘਰਾਂ ਵਾਲਾ ਆ?
ਹਾਂਜੀ ਹਾਂਜੀ।
ਕਰੀ ਮੇਰਾ ਵੀ ਕੈਮਰਾ ਇੱਧਰ।
ਇਹ ਮੇਰੇ ਘਰ।
ਇਹ ਵੀ ਨਸ਼ਾ ਕਰਦੇ ਸੀ?
ਹਾਂ, ਇਹ ਵੀ।
ਚਿੱਟਾ ਹੀ?
ਨਹੀਂ, ਇਹ ਦਾਰੂ ਪੀਂਦਾ ਸੀ ਬਾਹਲੀ।
ਜ਼ਿਆਦਾ ਪੀਂਦਾ ਸੀ?
ਹਾਂ, ਦਾਰੂ ਬਾਹਲੀ ਪੀਂਦਾ ਸੀ।
ਕਦੇ ਸਮਝਾਇਆ ਤੁਸੀਂ, ਹੋਈ ਕਦੇ ਗੱਲ ਤੁਹਾਡੀ?
ਸਮਝਾਉਂਦੇ ਸੀ ਪਰ ਸਮਝਦਾ ਹੀ ਨਹੀਂ ਸੀ।
ਹੂੰ।
ਕਹਿੰਦਾ ਹੁੰਦਾ ਸਾਨੂੰ ਟੈਨਸ਼ਨ ਹੈ, ਟੈਨਸ਼ਨ ਹੈ। ਮੈਂ ਕਿਹਾ ਟੈਨਸ਼ਨ ਕਾਹਦੀ, ਤੇਰੇ ਬੱਚੇ ਆ ਦੋ, ਕੁੜੀ ਹੈ, ਮੁੰਡਾ ਹੈ, ਤੈਨੂੰ ਟੈਨਸ਼ਨ ਕਾਹਦੀ ਹੈ?
ਹੂੰ। ਹੂੰ।
ਤੇ ਬਸ ਉੱਥੋਂ ਦਾਖਲ, ਗੁਰਦੇ ਖਰਾਬ ਹੋ ਗਏ ਵਿੱਚ ਦਾਰੂ ਪੀਂਦਾ ਰਿਹਾ ਨਾ। ਤੇ ਫਿਰ ਅਸੀਂ ਦਾਖਲ ਕੀਤਾ, ਦਾਖਲਾ ਨਹੀਂ ਨਾ ਕੀਤਾ, ਕਿਸੇ ਨੇ ਕੀਤਾ ਦਾਖਲਾ।
ਹੂੰ। ਬੱਚੇ ਕਿੱਡੇ ਕਿੱਡੇ ਕਾ ਤੁਹਾਡੇ?
ਬੱਚੇ ਮੇਰੀ ਆਹ ਕੁੜੀ ਹੈ ਇੱਕ ਇਹ ਵੀ ਵਿਆਹੀ ਹੋਈ ਹੈ।
ਹੂੰ ਹੂੰ।
ਛੋਟਾ ਬੱਚਾ ਵੀ ਦਸ ਬਾਰਾਂ ਕੁ ਸਾਲਾਂ ਦਾ ਬਸ।
ਤੁਸੀਂ ਦੇਖੋ
ਤੇ ਦਸ ਬਾਰਾਂ ਸਾਲਾਂ ਦਾ ਮੁੰਡਾ ਹੈ ਮੇਰਾ।
ਜੀ, ਇਹ ਦੋ ਦੋ ਮੁੰਡੇ ਜਿਹੜੇ ਛੇਆਂ ਦੇ ਵਿੱਚੋਂ ਇਹ ਦੋ ਮੁੰਡੇ ਵਿਆਹੇ ਹੋਏ ਸੀਗੇ, ਜਿਹਦੇ ਵਿੱਚ ਜਸਵੰਤ ਸਿੰਘ ਤੇ ਰਾਜੂ ਸਿੰਘ। ਇਹਦੇ ਘਰ ਵਾਲੀ ਜਿਉਂਦੇ ਜੀ ਹੀ ਛੱਡ ਕੇ ਚਲੀ ਗਈ ਸੀ ਵੀ ਇਹ ਨਸ਼ਾ ਕਰਦਾ, ਮੈਂ ਇੱਥੇ ਨਹੀਂ ਰਹਿਣਾ। ਛੋਟਾ ਬੇਟਾ ਸੀ ਇਹਦੇ ਤੇ ਉਹਨੂੰ ਵੀ ਉਹ ਨਾਲ ਲੈ ਗਈ ਸੀ। ਅਗਲੀ ਗੱਲ, ਇਹ ਰਾਜੂ ਸਿੰਘ, ਇਹ ਇੱਧਰ ਭੈਣ ਜੀ ਬੈਠੇ ਨੇ, ਇਹਨਾਂ ਦੇ ਘਰ ਵਾਲਾ ਦਾਰੂ ਬਹੁਤ ਜ਼ਿਆਦਾ ਪੀਂਦਾ ਸੀ, ਗੁਰਦੇ ਖਰਾਬ ਹੋ ਗਏ। ਗੁਰਦੇ ਖਰਾਬ ਹੋਣ ਤੋਂ ਬਾਅਦ, ਕਿਉਂਕਿ ਇੱਕ ਸਥਿਤੀ ਹੁੰਦੀ ਆ, ਇੱਕ ਆਰਥਿਕ ਪੱਖ ਹੁੰਦਾ ਪਰਿਵਾਰ ਦਾ, ਜਿਹੜਾ ਆਪਾਂ ਇਹ ਕਹਿ ਦਿੰਦੇ ਆ ਵੀ ਲਾਸਟ ਟਾਈਮ ਤੱਕ ਪੂਰੀ ਕੋਸ਼ਿਸ਼ ਕੀਤੀ, ਵੱਡੇ ਹਸਪੀਟਲਾਂ 'ਚ ਲਿਜਾਇਆ ਗਿਆ, ਬਚਾ ਗਿਆ, ਪਰ ਜਿੰਨੀ ਕੁ ਆਰਥਿਕ ਪੂੰਜੀ ਸੀ ਇਸ ਪਰਿਵਾਰ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਟਰੀਟਮੈਂਟ ਹੋ ਸਕਦਾ ਕਿਤੇ ਨਾ ਕਿਤੇ ਇਲਾਜ ਪੱਖ ਤੋਂ ਨਾ ਮਿਲਿਆ ਹੋਵੇ, ਪਰ ਉਸ ਤੋਂ ਬਾਅਦ ਦੋ ਬੱਚਿਆਂ ਦਾ ਇਹ ਬਾਪ ਸੀ। ਇਹ ਭੈਣ ਪਹਿਲਾਂ ਵੇਖੋ ਮਾਤਾ ਵਿਧਵਾ ਹੋਈ, ਇਸ ਵੀਰ ਦੇ ਘਰ ਵਾਲੀ ਇਹਨੂੰ ਜਿਉਂਦੇ ਨੂੰ ਛੱਡ ਕੇ ਚਲੀ ਗਈ ਤੇ ਉਸ ਤੋਂ ਬਾਅਦ ਇਹ ਭੈਣ ਦੇ ਘਰਾਂ ਵਾਲਾ ਇਹ ਵੀ ਨਸ਼ੇ ਦੀ ਭੇਟ ਦੇ ਵਿੱਚ ਚੜ ਗਿਆ। ਹੁਣ ਤੁਸੀਂ ਇਹ ਦੇਖੋ, ਮਾਤਾ ਨਾਲ ਗੱਲ ਕਰਦਾ ਜਾਂ ਮੈਂ ਇਸ ਭੈਣ ਜੀ ਨਾਲ ਗੱਲ ਕਰਦਾ, ਸਬਰ ਦੀਆਂ ਮੂਰਤਾਂ ਨੇ ਇਹ। ਇਹਨਾਂ ਦੇ ਅੰਦਰ ਐਡਾ ਸਬਰ ਆ, ਸਿਦਕ ਆ, ਇਹ ਚਲੇ ਗਏ ਹਨਾ, ਤਿੰਨ ਪੁੱਤ ਮਾਤਾ ਦੇ ਚਲੇ ਗਏ। ਕਿਉਂਕਿ ਕਹਾਣੀ ਬਹੁਤ ਡੂੰਘੀ ਆ, ਪਰ ਇਹਦੇ ਵਿੱਚ ਪੰਚਾਇਤ ਦੇ ਰੋਲ ਬਹੁਤ ਹੁੰਦੇ ਆ। ਜਿੱਥੋਂ ਚਿੱਟਾ ਲੈ ਕੇ ਆਉਂਦੇ ਸੀਗੇ ਮਾਤਾ, ਚਿੱਟਾ ਇੱਕੋ ਥਾਂ ਤੋਂ ਲਿਆਉਂਦੇ ਸੀ?
ਹਾਂਜੀ।
ਉੱਥੇ ਪੂਰਾ ਵਿਕਦਾ?
ਪੂਰਾ ਪੂਰਾ, ਫੁੱਲ ਵਟ ਫੁੱਲ ਵਿਕਦਾ ਹੈ।
ਹੂੰ।
ਹਾਂ, ਵਾਧੂ, ਜਿੰਨਾ ਕਹੋ ਓਨਾ ਹੀ ਹੈ। ਦੁਨੀਆ ਵੇਚੀ ਖੜੀ ਸ਼ਰੇਆਮ ਹੀ, ਕੋਈ ਡਰ ਭਉ ਕੋਈ ਨਹੀਂ ਹੈ।
ਤੁਹਾਨੂੰ ਨਹੀਂ ਲੱਗਿਆ ਵੀ ਸਰਕਾਰ ਨੇ ਨਸ਼ਾ ਯੁੱਧ ਵਿਰੁੱਧ ਚਲਾਇਆ ਵੀ ਨਸ਼ੇ ਬੰਦ ਕਰ ਦਿਆਂਗੇ? ਲੱਗਿਆ ਕੁਛ?
ਨਾ ਨਾ ਨਾ, ਕੋਈ ਵੀ ਨਹੀਂ, ਕੋਈ ਨਹੀਂ, ਬੰਦ ਹੋਇਆ ਹੀ ਨਹੀਂਗਾ। ਉਹ ਤਾਂ ਜ- ਜਿਹੜਾ ਨਹੀਂ ਕਰਦਾ ਸੀ ਉਹ ਵੀ ਕਰਨ ਲੱਗ ਪਿਆ ਹੈ। ਇਹ ਤਾਂ ਵੱਧ ਤੋਂ ਵੱਧ ਹੀ ਆਈ ਜਾਂਦਾ ਹੈ।
ਹੂੰ।
ਔਰ ਰਾਤੀ ਅਸੀਂ ਸੁਣਦੇ ਰਹੇ ਖਬਰਾਂ ਵੀ ਇੱਕ ਬੰਦੇ ਕੋਲ ਪੰਜਾਹ ਕਿਲੋ ਫੜਾ ਨੇ ਬੋਰਾ, ਇੱਕ ਕੋਲੋਂ ਤਿੰਨ ਕਿਲੋ ਫੜਾ ਨੇ ਫਿਰੋਜ਼ਪੁਰ ਦੇ ਵਿੱਚ।
ਹੂੰ।
ਹਾਂ, ਚਿੱਟਾ।
ਮਾਤਾ, ਜਦੋਂ ਆ ਤੁਹਾਡੇ ਮੰਨ ਲਓ ਦੋ ਜਾਂ ਤਿੰਨ ਪੁੱਤਾਂ ਦੀਆਂ ਮੌਤਾਂ ਹੋ ਗਈਆਂ ਨਸ਼ੇ ਦੇ ਨਾਲ, ਕਿ ਉਦੋਂ ਬਾਅਦ ਵੀ ਜਾਂ ਮੈਂ ਪੰਚਾਇਤ ਦੀ ਗੱਲ ਕਰਾਂ ਜਾਂ ਤੁਹਾਡੇ ਹਲਕੇ ਦਾ ਐਮਐਲਏ, ਕੋਈ ਲੀਡਰ ਕੋਈ ਆਇਆ ਚੱਲ ਕੇ ਵੀ ਭਾਈ ਅਸੀਂ ਹੁਣ ਨਸ਼ਾ ਰੋਕਾਂਗੇ, ਇਹ ਮੌਤਾਂ ਹੋ ਗਈਆਂ?
ਨਸ਼ੇ ਨਾਲ। ਨਾ ਨਾ ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਹੂੰ।
ਨਾ ਨਾ, ਕੋਈ ਯਾਰ, ਕੋਈ ਮਤਬਲ ਦਾ ਯਾਰ ਹੈ।
ਹੂੰ।
ਇੱਥੇ ਕੌਣ ਕਿਸੇ ਨੇ ਗੱਲ ਸੁਣਨੀ? ਬਸ ਉਹਨਾਂ ਨੇ ਆਦਾ ਕੰਮ ਮਤਲਬ ਲੈ ਲਿਆ, ਤੂੰ ਕੌਣ, ਮੈਂ ਕੌਣ, ਗਰੀਬਾਂ ਦੀ ਕੌਣ ਸੁਣੇ?
ਕਦੇ ਕੋਈ ਪੁਲਿਸ ਮੁਲਾਜ਼ਮ ਵੀ ਨਹੀਂ ਆਇਆ ਵੀ ਇਹ ਮਾੜਾ ਹੋ ਰਿਹਾ?
ਨਾ ਨਾ, ਕੋਈ ਵੀ ਨਹੀਂ ਆਇਆ।
ਹੂੰ।
ਸਾਡੇ ਬੂਹੇ ਤੇ ਤਾਂ ਕੋਈ ਆਇਆ ਨਹੀਂ, ਨਾ ਸਾਡੀ ਕੋਈ ਗੱਲ ਕਿਸੇ ਨੇ ਸੁਣੀ ਹੈ ਗਰੀਬਾਂ ਦੀ।
ਹੂੰ।
ਜਾਂਦੇ ਸਾਂ, ਰੋਕਰ ਲਾ ਤੇ ਆ ਜਾਂਦੇ ਸਾਂ, ਸੁਣਾਂਗੇ ਸੁਣਾਂਗੇ, ਕਿੰਨੇ ਸੁਣਨੀ ਤੇ ਕਿੰਨੇ ਕਰਨੀ ਹੈ।
ਹੁਣ ਮੈਂ ਤੁਹਾਨੂੰ ਅੱਗੇ ਦਿਖਾਉਣਾ, ਇਹ ਮਾਤਾ ਦਾ ਚੌਥਾ ਪੁੱਤਰ ਆ ਬਲਜੀਤ ਸਿੰਘ, ਠੀਕ ਆ। ਸਤਾਰਾਂ ਤਿੰਨ ਦੋ ਹਜ਼ਾਰ ਤੇਈ ਨੂੰ, ਇੱਕੀ ਤੋਂ ਇਹ ਦੌਰ ਸ਼ੁਰੂ ਹੋ ਜਾਂਦਾ ਮੌਤਾਂ ਦਾ ਤੇ ਦੋ ਹਜ਼ਾਰ ਤੇਈ ਦੇ ਤੱਕ ਤਿੰਨ ਪੁੱਤ ਆ ਜਿਹੜੇ ਚਲੇ ਜਾਂਦੇ ਨੇ, ਚੌਥਾ ਬਾਪ ਤੇ ਪੰਜਵਾਂ ਆ ਗਿਆ ਬਲਜੀਤ ਸਿੰਘ। ਮਾਤਾ ਜੀ, ਇਹਦੀ ਮੌਤ?
ਇਹ ਇਹ ਵੀ ਚਿੱਟਾ ਲਾਉਂਦਾ ਸੀ।
ਕਿੰਨੀ ਉਮਰ ਸੀ ਇਹਦੀ?
ਇਹਦੀ ਹੈਗੀ ਇਹ ਪੰਦਰਾਂ ਸੋਲਾਂ ਸਾਲ ਵੀ। ਇਹਨੂੰ ਦਾਖਲ ਰੱਖੀ ਰੱਖਾ ਮੈਂ ਲੁਧਿਆਣੇ ਆਪ ਉੱਤੇ ਸੀਗੀ।
ਹੂੰ।
ਇਹਨੂੰ ਕਾਲਾ ਪੀਲੀਆ ਹੋ ਗਿਆ ਸੀ ਚਿੱਟੇ ਵਿੱਚ।
ਕਿੰਨੇ, ਪੰਦਰਾਂ ਦਿਨ ਦਾਖਲ ਰੱਖਿਆ?
ਹਾਂ, ਪੰਦਰਾਂ ਸੋ ਪੰਦਰਾਂ ਦਿਨ ਰੱਖਾ ਤੇ ਸੋਲ੍ਹਵੇਂ ਦੇ ਮਰ ਗਿਆ ਮੁੰਡਾ ਮੇਰਾ। ਮੈਂ ਘਰੇ ਲੈ ਕੇ ਆ ਗਈ।
ਜਾਣੀ ਨਸ਼ੇ ਤੋਂ ਬਾਅਦ ਜਦੋਂ ਇਹ ਚਿੱਟਾ ਲਾਉਂਦੇ ਸੀ, ਜਿਵੇਂ ਪਹਿਲਾਂ ਵੀ ਤੁਸੀਂ ਆਪਣੇ ਬੱਚਿਆਂ ਦੀ ਗੱਲ ਦੱਸੀ ਵੀ ਕਾਲਾ ਪੀਲੀਆ ਹੋ ਜਾਂਦਾ ਸੀ।
ਹਾਂ ਇਹਨੂੰ ਕਾਲਾ ਪੀਲੀਆ ਹੋ ਗਿਆ ਸੀ ਮੁੰਡੇ ਨੂੰ।
ਚਿੱਟਾ ਲਾਉਂਦਾ ਸੀ।
ਹੂੰ।
ਹਾਂ, ਚਿੱਟਾ ਲਾਉਂਦਾ ਸੀ ਨਾ।
ਹੂੰ।
ਤੇ ਫਿਰ ਇਹਨੂੰ ਉਹਨਾਂ ਡਾਕਟਰਾਂ ਨੇ ਪੁੱਛਿਆ ਜਗਰਾਵਾਂ ਵਿੱਚ, ਅਸੀਂ ਲੈ ਗਏ ਸਾਂ। ਉਸੇ ਦਿਨ ਮੈਂ ਦਾਖਲ ਕਰਕੇ ਆਈ, ਉਸੇ ਦਿਨ ਇਹਨੂੰ ਨਾ ਵੀ ਜ਼ਿਆਦਾ ਹੋ ਗਈ ਆ।
ਹੂੰ।
ਫਿਰ ਉਹਨਾਂ ਨੇ ਅਗਾਂਹ ਕਰ ਦਿੱਤਾ।
ਰਫਲ ਆਪਣੇ ਲੁਧਿਆਣੇ।
ਹੂੰ।
ਤੇ ਮੈਨੂੰ ਕਹਿੰਦੇ ਮਾਤਾ ਕੋਈ ਗੱਲ ਨਹੀਂ, ਤੂੰ ਆਖੇ ਰੋਜ਼ ਨਾ ਵੀ ਗੇੜਾ ਮਾਰਾਂ, ਦੂ ਇੱਕ ਤੋਂ ਦੂਜੇ ਦਿਨ ਤੀਜੇ ਦਿਨ ਆਈ ਰਵੀਂ, ਆਖੇ ਵੇਖ ਭਾਲ ਤਾਂ ਅਸੀਂ ਕਰਨੀ ਹੈ।
ਹੂੰ। ਹੂੰ।
ਫਿਰ ਉਸੇ ਦਿਨ ਛੱਡ ਕੇ ਹੀ ਉਸੇ ਦਿਨ ਉਹ ਬਾਹਲਾ ਡਾਊਨ ਹੋ ਗਏ, ਉਹਨਾਂ ਨੇ ਅਗਲਾ ਅਗਾ ਰਫਲ ਕਰਤਾ। ਫਿਰ ਸ- ਲੰਬਰ ਦਿੱਤਾ ਹੋਇਆ ਸੀ। ਫਿਰ ਉਹਨਾਂ ਨੇ ਡਾਕਟਰਾਂ ਨੇ ਸਾਡੇ ਵੱਲ ਫੋਨ ਕੀਤਾ। ਫਿਰ ਮੈਂ ਇੱਥੋਂ ਰੋਂਦੀ ਕਰਲਾਉਂਦੀ ਗਈ। ਉਹਨਾਂ ਨੇ ਫਿਰ ਪਹਿਲੋਂ ਭੇਜਤਾ ਮੇਰੇ ਮੁੰਡੇ ਨੂੰ। ਉਹ ਤੋਂ ਬਾਅਦ ਫਿਰ ਮੈਂ ਭੈਣ ਨੂੰ ਲਿਆ ਸੀ ਬੇਟੀ ਚੋਂ।
ਹੂੰ।
ਤੇ ਵੀ ਮੈਂ ਤਾਂ ਨਾ ਕਿਤੇ ਆਈ ਨਾ ਗਈ ਹਸ- ਹਸਪਤਾਲ 'ਚ, ਮੈਂ ਕਿਹੜੀ ਗਈ ਵੇਖੇ। ਉਹ ਵਿਚਾਰੀ ਨੇ ਮੈਨੂੰ ਲੈ ਗਈ। ਅਸੀਂ ਰੋਂਦੀਆਂ ਕਰਲਾਉਂਦੀਆਂ ਪਿਆ ਸੀਗਾ ਵਾਰਸਾਂ ਤਰ੍ਹਾਂ। ਫਿਰ ਉੱਥੇ ਜਾ ਕੇ ਸਮਾਲਾ। ਫਿਰ ਮੇਰੀ ਭੈਣ ਕਹਿੰਦੀ ਹੈ, ਭੈਣੇ ਰੋਵੀਂ ਨਾ ਤੂੰ, ਮੈਂ ਤੇਰੇ ਕੋਲ ਇੱਕ ਤੋਂ ਦੂਜੇ ਦਿਨ ਆਵਾਂਗੀ ਗੇੜਾ ਮਾਰ। ਉਹ ਮੇਰੇ ਕੋਲ ਜਾਂਦੀ ਸੀ ਮੇਰੀ ਭੈਣ।
ਫਿਰ ਖਰਚੇ ਦਾ ਕਿਵੇਂ ਕਰਦੇ ਸੀ ਮਾਤਾ, ਇਲਾਜ ਦਾ ਖਰਚਾ ਕਿੱਥੋਂ ਲਿਆਉਂਦੇ ਸੀ?
ਉਹ ਨਾ ਅਸੀਂ ਸਰਕਾਰ ਵਿੱਚ ਸਰਕਾਰੀ ਕੀਤਾ ਸੀਗਾ।
ਹੂੰ।
ਹਾਂਜੀ, ਪ੍ਰਾਈਵੇਟ ਨਹੀਂ ਕੀਤਾ, ਸਰਕਾਰੀ ਵਿੱਚ ਕੀਤਾ ਸੀ ਹਸਪਤਾਲ।
ਕੀ ਮੰਨਦੇ ਹੋ ਵੀ ਜੇ ਪ੍ਰਾਈਵੇਟ ਇਲਾਜ ਕਿਤੇ ਚੱਜ ਦੇ ਹਸਪਤਾਲ ਮਿਲ ਜਾਂਦਾ, ਬਚ ਜਾਂਦੇ?
ਜਾਂ ਕੀ ਪਤਾ ਵੀ ਉੱਥੇ ਸਾਨੂੰ ਭੇਜ ਦਿੱਤਾ, ਉਹ ਇਹਨਾਂ ਨੇ ਹੀ ਭੇਜਿਆ ਸੀ ਤੇ ਉੱਥੇ ਅਸੀਂ ਲੈ ਰੱਖੀ ਰੱਖਾ।
ਹੂੰ।
ਹਾਂ, ਫਿਰ ਨਹੀਂ ਇਲਾਜ ਹੋਇਆ ਉਸ ਮੁੰਡੇ ਦਾ ਤਾਂ ਫਿਰ ਕਹਿੰਦੇ ਸੀ ਚੰਡੀਗੜ੍ਹ ਘੱਲਣਾ। ਮੈਂ ਕਿਹਾ ਨਹੀਂ, ਚੰਡੀਗੜ੍ਹ ਮੈਂ ਨਹੀਂ ਲਿਜਾਣਾ ਤੇ ਮੈਂ ਘਰ ਨੂੰ ਲਿਜਾਣਾ।
ਹੂੰ।
ਫਿਰ ਮੇਰਾ ਮੁੰਡਾ ਜਿਹੜਾ ਮਰਾ ਏ, ਇਹਦੇ ਵੱਲੇ ਮੈਂ ਫੋਨ ਲਾਇਆ ਇਹਨਾਂ ਗੁਆਂਢੀਆਂ ਵੱਲੇ, ਤੇ ਇਹ ਕਹਿੰਦੇ ਵੀ ਨਹੀਂ, ਅੱਜ ਆਉਂਦਾ ਪਿਆ ਕਿ ਗੱਡੀ ਲੈ ਕੇ।
ਹੂੰ।
ਫਿਰ ਇਹਨੇ ਸਿੰਧੂ ਬੇਟੇ 'ਚ ਗੱਡੀ ਬਣਾਈ ਹੈ ਤੇ ਉੱਥੋਂ ਵੀ ਮੈਂ ਆਉਂਦੀ ਪਈ ਸਾਂ। ਉੱਥੇ ਲੰਗਰ ਵਰਤੀਂਦਾ ਸੀ ਬਾਰਾਂ ਵਜੇ, ਤੇ ਮੈਨੂੰ ਕਹਿੰਦਾ ਮੰਮੀ ਹਟ ਪਿੱਛੇ ਤੇ ਵੀ ਕੱਪੜਾ ਲੀੜਾ ਕ- ਵੀ ਇਕੱਠਾ ਕਰ ਵੀ ਆ ਮੈਂ ਲੈਣ ਆਇਆ ਤੁਹਾਨੂੰ।
ਹੂੰ।
ਅਸੀਂ ਬਸ ਇੱਕ ਦਿਨ ਲਿਆਂਦਾ ਤੇ ਦੂਜੇ ਦਿਨ ਚੱਲ ਮੇਰਾ ਭਾਈ ਮੁੱਕ ਗਿਆ ਮੇਰਾ ਮੁੰਡਾ। ਮੁੱਕਾ ਤਾਂ ਅੱਗੇ ਹੀ ਪਿਆ ਸੀ, ਬੋਲਦਾ ਨਹੀਂ ਸੀ, ਨਾ ਅੱਖ ਪੱਟਦਾ ਸੀ।
ਹੂੰ।
ਤੇ ਬਸ ਉਵੇਂ ਹੀ ਅਸੀਂ ਚੱਕ ਲਿਆਂਦਾ। ਉੱਨੀ ਇੱਕੀ ਦਾ ਹੀ ਨਹੀਂ ਫਰਕ ਪਈ ਆ। ਫਿਰ ਅਸੀਂ ਆਖਿਆ ਵੀ ਇੱਥੇ ਹੁਣ ਕੀ ਕਰਨਾ ਰੱਖ ਤੇ ਵੀ ਆਪਾਂ ਚੱਲ ਘਰੇ ਲੈ ਚਲੀਏ।
ਕਿੰਨਾ ਜ਼ਿਆਦਾ ਸਬਰ ਤੇ ਸਿਦਕ ਹੈ ਇਸ ਮਾਤਾ ਦੇ ਅੰਦਰ। ਪਰ ਕਿਤੇ ਨਾ ਕਿਤੇ ਜੇ ਅ, ਪੰਚਾਇਤਾਂ ਇਹ ਗੱਲਾਂ ਸੋਚਣ, ਪੰਚਾਇਤਾਂ ਇਹ ਦੌਰ ਆਪਦੇ ਆਪਦੇ ਪਿੰਡਾਂ 'ਚ ਸ਼ੁਰੂ ਕਰਨ ਤੇ ਨਸ਼ਾ ਖਤਮ ਕਰਨਾ ਔਖਾ ਨਹੀਂ। ਪਰ ਇਹ ਲੱਗਦਾ ਵੀ ਖਾਸ ਕਰਕੇ ਸਾਡੇ ਦੇਸ਼ 'ਚੋਂ, ਮੈਂ ਪੰਜਾਬ ਦੀ ਗੱਲ ਵੀ ਕਰਾਂ ਜਾਂ ਪੂਰੇ ਦੇਸ਼ ਦੀ ਗੱਲ ਕਰਾਂ, ਇੱਥੋਂ ਨਸ਼ਾ ਕਦੇ ਖਤਮ ਨਹੀਂ ਹੋ ਸਕਦਾ, ਕਿਉਂਕਿ ਇੱਥੇ ਬਹੁਤ ਸਾਰੇ ਉਹ ਧਾਰਮਿਕ ਸਥਾਨ ਆ ਜਿੱਥੇ ਨਸ਼ਾ ਪ੍ਰਸ਼ਾਦ ਦੇ ਰੂਪ ਦੇ ਵਿੱਚ ਮਿਲਦਾ। ਬਹੁਤ ਸਾਰੇ ਇਦਾਂ ਦੇ ਸਥਾਨ ਆ ਸਾਡੇ ਇੱਥੇ ਜਿੱਥੇ ਕਿਤੇ ਸ਼ਰਾਬਾਂ ਚੜ੍ਹਦੀਆਂ, ਕਿਉਂਕਿ ਇਸ ਪਰਿਵਾਰ ਦੇ ਦੋ ਜੀ, ਜਿਹੜਾ ਮੁਖੀ ਸੀ, ਬੱਚਿਆਂ ਦਾ ਬਾਪ ਸੀ, ਤੇ ਇਸ ਭੈਣ ਦੇ ਘਰ ਵਾਲਾ ਰਾਜੂ, ਉਹ ਜ਼ਿਆਦਾ ਸ਼ਰਾਬ ਪੀਣ ਦੇ ਕਾਰਨ ਜਿਹੜੀ ਉਹਨਾਂ ਦੀ ਮੌਤ ਹੋਈ ਆ। ਤੇ ਪੰਜਾਬ 'ਚ ਲੱਖਾਂ ਇਦਾਂ ਦੇ ਡੇਰੇ ਨੇ, ਅਜਿਹੀਆਂ ਜਗ੍ਹਾਵਾਂ ਨੇ ਜਿੱਥੇ ਸ਼ਰਾਬਾਂ ਚੜ੍ਹਦੀਆਂ ਨੇ ਤੇ ਉੱਥੇ ਪੀਣ ਵਾਲੇ ਲੋਕਾਂ ਦੀਆਂ ਲੰਮੀਆਂ ਕਤਾਰਾਂ ਲੱਗੀਆਂ ਹੁੰਦੀਆਂ, ਤੇ ਜਿੱਥੇ ਉਹ ਸ਼ਰਾਬ ਪ੍ਰਸ਼ਾਦ ਦੇ ਰੂਪ ਦੇ ਵਿੱਚ ਮਿਲਦੀ ਹੈ ਵੀ ਇਹ ਬਾਬੇ ਦਾ ਪ੍ਰਸ਼ਾਦ ਆ, ਤੁਸੀਂ ਲੈ ਲਓ। ਤੇ ਤੁਸੀਂ ਕੀ ਆਸ ਕਰ ਸਕਦੇ ਹੋ ਵੀ ਕਿਹੜੀ ਸਰਕਾਰ ਆ ਜਾਂ ਕਿਹੜਾ ਲੀਡਰ ਆ ਜਿਹੜਾ ਨਸ਼ਾ ਬੰਦ ਕਰ ਦੂਗਾ। ਪਰ ਜਿਹਦੇ ਚਲੇ ਗਏ ਨਸ਼ੇ ਦੇ ਵਿੱਚ, ਉਹਨਾਂ ਨੂੰ ਤਕਲੀਫ, ਉਹਨਾਂ ਨੂੰ ਦੁੱਖ ਸਿਰਫ ਤੇ ਸਿਰਫ ਉਹਨਾਂ ਨੂੰ ਆ। ਅਸੀਂ ਤਾਂ ਸਿਰਫ ਇੱਕ ਹਮਦਰਦੀ ਦਿਖਾ ਸਕਦੇ ਹਾਂ, ਅਸੀਂ ਤੇ ਇੱਕ ਕੁਛ ਪਲ ਲਈ ਜਾਂ ਕੁਛ ਦਿਨਾਂ ਲਈ ਅਸੀਂ ਉਹਨਾਂ ਨਾਲ ਦੁੱਖ ਵੰਡਾ ਸਕਦੇ ਹਾਂ। ਰੌਲਾ ਹੁਣ ਇਹ ਹੈ ਵੀ ਸ਼ੇਰੇਵਾਲ ਪਿੰਡ ਆ ਜਿਹੜਾ ਜਗਰਾਉਂ ਹਲਕੇ ਦੇ ਵਿੱਚ, ਇੱਥੋਂ ਦੇ ਜਿਹੜੇ ਥਾਣਾ ਪੈਂਦਾ ਉਹ ਉੱਥੋਂ ਦਾ S H O, D S P, ਇਸ ਜ਼ਿਲ੍ਹੇ ਦਾ ਐਸ ਐਸ ਪੀ ਜਾਂ ਇੱਥੋਂ ਦਾ ਐਮ ਐਲ ਏ ਜਾਂ ਇੱਥੋਂ ਦੀਆਂ ਨੇੜਲੀਆਂ ਪੰਚਾਇਤਾਂ ਜਾਂ ਜਿੱਥੋਂ ਇਹ ਮਾਤਾ, ਇਹ ਪਰਿਵਾਰ ਕਹਿੰਦਾ ਵੀ ਮੇਰੇ ਪੁੱਤ ਲਗਾਤਾਰ ਨਸ਼ਾ ਲੈ ਕੇ ਆਉਂਦੇ ਰਹੇ, ਚਿੱਟਾ ਲੈ ਕੇ ਆਉਂਦੇ ਰਹੇ, ਉਹ ਬਸਤੀ 'ਚ ਮਿਲਦਾ, ਉਹਨਾਂ ਤੇ ਜੇ ਕਿਤੇ ਕਾਰਵਾਈ ਕੀਤੀ ਹੁੰਦੀ ਤਾਂ ਕਿਤੇ ਨਾ ਕਿਤੇ ਇਸ ਪਰਿਵਾਰ ਦੇ ਘਰ ਦੇ ਵਿੱਚ ਦੀਵਾ ਜਗਦਾ ਰਹਿ ਜਾਂਦਾ। ਅੱਜ ਕੱਲਾ ਕੱਲਾ ਪੁੱਤ ਕਰਕੇ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਤੇ ਅਸੀਂ ਸ਼ਰਮ ਭੋਰਾ ਜਿੰਨੀ ਨਹੀਂ ਮੰਨੀ। ਸਾਡੇ ਅੰਦਰ ਗੈਰਤ, ਇਨਸਾਨੀਅਤ ਸਭ ਕੁਝ ਖਤਮ ਹੈ। ਅਸੀਂ ਇੱਥੋਂ ਤੱਕ ਹੋ ਗਏ ਹਾਂ, ਜਾਂ ਤਾਂ ਲੀਡਰ ਵੀ ਭੋਗਾਂ ਤੇ ਬਿਆਨ ਦਿੰਦੇ ਆ। ਹਾਂ, ਇਹ ਜ਼ਰੂਰ ਹੁੰਦਾ ਕਿ ਜਦੋਂ ਬੰਦਾ ਜਿਉਂਦਾ ਉਹ ਦੁੱਖ 'ਚ ਆ, ਤਕਲੀਫ 'ਚ ਆ, ਉਹਦੇ ਤੋਂ ਮੂੰਹ ਵੱਟ ਕੇ ਲੰਘਦੇ ਨੇ ਲੋਕ, ਠੀਕ ਆ, ਤੇ ਜਦੋਂ ਉਹ ਮਰ ਜਾਂਦਾ ਫਿਰ ਉਸੇ ਮੂੰਹ ਤੋਂ ਕੱਫਣ ਲਾਹ ਕੇ ਵੇਖਣ ਵਾਲਿਆਂ ਦੀ ਕਤਾਰ ਲੰਮੀ ਹੋ ਜਾਂਦੀ ਆ। ਇੱਥੋਂ ਦੀਆਂ ਪੰਚਾਇਤਾਂ ਜਾਂ ਸਿਸਟਮ ਨੇ ਕਦੇ ਇਸ ਪਰਿਵਾਰ ਦੀ ਗੱਲ ਸੁਣੀ ਹੁੰਦੀ ਵੀ ਇੱਕ ਮਰ ਗਿਆ, ਦੋ ਮਰ ਗਏ, ਤਿੰਨ ਮਰ ਗਏ, ਚਾਰ ਮਰ ਗਏ, ਇੰਨੀਆਂ ਮੌਤਾਂ ਤੋਂ ਬਾਅਦ ਵੀ ਇਹ ਪਰਿਵਾਰ ਦੇ ਵੱਲ ਵੇਖ ਕੇ ਕਿਤੇ ਕੋਈ ਕਾਰਵਾਈ ਕੀਤੀ ਹੁੰਦੀ ਤਾਂ ਹੋ ਸਕਦਾ ਇਹ ਮੌਤਾਂ ਨਾ ਹੁੰਦੀਆਂ, ਅੱਗੇ ਇਹ ਗੱਲ ਨਾ ਵੱਧਦੀ। ਮਾਤਾ, ਇਸ ਮੁੰਡੇ ਦੀ ਮੌਤ ਕਿਵੇਂ ਹੋਈ?
ਇਹਦੀ ਇਵੇਂ ਹੋਈ ਨਸ਼ੇ ਦੇ ਵਿੱਚ ਹੀ।
ਦਾਰੂ ਪੀਂਦਾ ਸੀ?
ਹਾਂਜੀ।
ਤਿੰਨ ਪਰਿਵਾਰ ਦੇ ਮੈਂਬਰ ਦਾਰੂ ਦੇ ਨਾਲ ਮੌਤ ਹੋਈ ਤਿੰਨਾਂ ਦੀ।
ਹਾਂਜੀ।
ਕਿੱਥੇ ਮੌਤ ਹੋਈ ਇਹਦੀ?
ਇਹਦੀ ਧਰਮਕੋਟ ਹੋਈ ਸੀਗੀ।
ਕੀ ਕਰਦਾ ਸੀ ਉੱਥੇ?
ਉਹ ਕਿਸੇ ਦੇ ਨਾਲ ਗਿਆ ਸੀਗਾ ਵੀ ਉਹ ਕਹਿੰਦਾ ਮੈਂ ਇਕੱਲਾ ਝੋਨਾ ਲੈ ਕੇ ਗਿਆ ਸੀ ਵੇਚਣ, ਤੇ ਚੱਲ ਮੇਰੇ ਨਾਲ ਜਾਂਦਾ ਰਹੇ ਤੇ ਬਸ ਚਲਾ ਗਿਆ ਤੇ ਉੱਥੇ ਉਹਦੀ ਮੌਤ ਹੋ ਗਈ ਤੇ ਇਹਦੀ ਹੋ ਗਈ, ਦੋਨਾਂ ਦੀ ਹੋ ਗਈ ਇਕੱਠੇ।
ਹੂੰ।
ਇਹਨੇ ਵੀ ਦਾਰੂ ਪੀਤੀ ਹੋਈ ਸੀ।
ਹਾਂ।
ਉਹ ਵੀ ਤੁਹਾਡੇ ਪਿੰਡ ਦਾ ਮੁੰਡਾ ਸੀ?
ਹਾਂ, ਪਿੰਡ ਦਾ, ਇੱਥੇ ਆ ਬੰਨ ਤੇ ਘਰ ਹੈਗਾ।
ਹੂੰ।
ਹਾਂ।
ਤੁਸੀਂ ਇਹ ਦੇਖੋ, ਫੋਟੋਆਂ ਦਾ ਇੰਨਾ ਢੇਰ ਲੱਗ ਗਿਆ, ਤਿੰਨ ਛੇ ਫੋਟੋਆਂ ਨੇ ਮੇਰੇ ਕੋਲੇ ਤੇ ਸੱਤਵਾਂ ਇਹ ਜਸਵੀਰ ਸਿੰਘ ਆ ਜਿਹਦੀ ਕੁਛ ਕੁ ਦਿਨ ਪਹਿਲਾਂ ਦੋ ਹਜ਼ਾਰ ਛੱਬੀ ਦੇ ਵਿੱਚ ਮੌਤ ਹੋਈ ਆ। ਰੌਲਾ ਇਹ ਆ, ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਦੀ ਹੈ ਤੇ ਦੋ ਹਜ਼ਾਰ ਬਾਈ ਦੇ ਵਿੱਚ ਮਾਤਾ ਦੇ ਘਰ ਦੇ ਵਿੱਚ ਨਸ਼ੇ ਦੇ ਨਾਲ ਤਿੰਨ ਮੌਤਾਂ ਹੋਈਆਂ। ਭਗਵੰਤ ਮਾਨ ਦੀ ਸਰਕਾਰ ਨੇ ਕੋਈ ਕੰਧ ਕੌਲਾ, ਕੋਈ ਦਰਖਤ ਕੁਛ ਨਹੀਂ ਛੱਡਿਆ ਜਿੱਥੇ ਨਸ਼ੇ ਦੇ ਵਿਰੁੱਧ ਇਹਨਾਂ ਨੇ ਐਡ ਨਾ ਕੀਤੀ ਹੋਵੇ। ਜਿਹੜਾ ਕਰੋੜਾਂ ਰੁਪਈਆ ਉਹ ਐਡਾਂ ਤੇ ਇਹਨਾਂ ਨੇ ਲਾਇਆ, ਕਿਤੇ ਉਹ ਇਸ ਪਰਿਵਾਰਾਂ ਦੀ ਗੱਲ ਸੁਣ ਕੇ ਕਿਤੇ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਉਵੇਂ ਕਾਰਵਾਈ ਕੀਤੀ ਹੁੰਦੀ। ਘਰ ਤਾਂ ਜ਼ਰੂਰ ਢਾਏ ਆ, ਪਰ ਘਰ ਢਾਉਣ ਦੇ ਨਾਲ ਮੈਨੂੰ ਕੋਈ ਲੱਗਿਆ ਨਹੀਂ ਵੀ ਕੋਈ ਪ੍ਰਾਪਤੀ ਹੋਈ ਹੋਊਗੀ ਜਾਂ ਸਰਕਾਰ ਦੇ ਪੱਲੇ ਕੁਛ ਪਿਆ ਹੋਊਗਾ। ਮਾਤਾ, ਇਹਦੀ ਮੌਤ ਕਿਵੇਂ ਹੁੰਦੀ ਹੈ ਜਿਹਦੀ ਥੋੜੇ ਦਿਨ ਪਹਿਲਾਂ ਹੋਈ ਆ?
ਇਹ ਇਹਦੀ ਉਹ ਸਾਡੇ ਪਿੰਡ ਦਾ ਮੁੰਡਾ ਸੀਗਾ, ਇਹ ਤਾਂ ਸਾਰਾ ਦਿਨ ਸੇਵਾ ਕਰਦਾ ਰਿਹਾ ਸੀਗਾ ਮੁੰਡਾ।
ਹੂੰ, ਐ ਰੱਖੋ ਇੱਧਰ।
ਹੂੰ
ਮਹੀਨਾ ਪਹਿਲੋਂ ਕਰਦਾ ਰਿਹਾ ਸੀਗਾ ਸੇਵਾ, ਸਾਰੇ ਦਰਖਤ ਦੁਰਖਤ ਛਾਂਗਦਾ ਰਹੀ ਆ ਮੁੰਡਾ, ਸਾਰੇ ਬੰਨ ਦੀ ਸਫਾਈ ਕਿ ਗੁਰਦੁਆਰੇ ਦੀ।
ਹੂੰ। ਹੂੰ।
ਇਹ ਤਾਂ ਉੱਥੋਂ ਸਾਡਾ ਮੁੰਡਾ ਪਿੰਡ ਦੇ ਜਿਹੜਾ ਸੀ ਉਹ ਲੈ ਕੇ ਟੁਰ ਪਿਆ।
ਹੂੰ।
ਸੇਵਾ ਕਰਦੇ ਕਰਦੇ ਨੂੰ ਕਹਿੰਦੇ ਚੱਲੀਏ ਕੰਮ।
ਹੂੰ।
ਉਹਨੂੰ ਕੀ ਪਤਾ ਕੰਮ ਵੀ ਕਾਹਦਾ, ਜੇ ਚਲੋ ਲੈ ਹੀ ਗਿਆ ਤੂੰ ਕਮਲਿਆ, ਤੂੰ ਕੰਮ ਨਾ ਇਹ ਕਰ।
ਹੂੰ।
ਵੀ ਜੇ ਉਹਨੇ ਲਾਇਆ ਤੇ ਤੂੰ ਨਾ ਲਾ। ਵੀ ਉਹਨੇ ਉੱਥੇ ਲੈ ਲਿਆ ਚਿੱਟਾ ਉੱਥੇ ਧੱਕੇ ਬਸਤੀ ਚੋਂ ਲੈ ਕੇ ਆਪ ਆਇਆ, ਪਹਿਲੋਂ ਲਾਇਆ ਸੀ ਟੀਕਾ ਤੇ ਮੰਨੀ ਨੇ, ਫਿਰ ਉਹ ਤੋਂ ਬਾਅਦ ਇਸ ਮੁੰਡੇ ਨੇ ਲਾਤਾ ਸੂ, ਉਹ ਲੱਗ ਗਿਆ ਕਸੂਤਾ।
ਹੂੰ। ਹੂੰ। ਹੂੰ।
ਇਹਨੂੰ ਕੁਛ ਹੋ ਗਿਆ, ਇਹ ਉੱਥੋਂ ਲੈ ਕੇ ਇਹ ਇਹਨੂੰ ਛੱਡਦਾ ਭੱਜ ਆਇਆ ਘਰ ਨੂੰ।
ਹੂੰ।
ਜਦੋਂ ਸਾਡੇ ਪਿੰਡ ਦੀ ਕੁੜੀ ਉੱਥੇ ਵਿਆਹੀ ਹੋਈ ਸੀ ਧੱਕੇ ਵਾਸਤੇ, ਤੇ ਉੱਥੇ ਰੋਲਾ ਪਾਈ ਖੜੇ ਸੀ ਨਹਿਰ ਤੇ ਫੱਟੜੀ ਤੇ, ਕਹਿੰਦੇ ਇੱਥੇ ਬੰਦਾ ਮੁਕਾ ਹੈ ਤੇ ਬੰਦੇ ਮੁਕਣੇ।
ਹੂੰ। ਹੂੰ।
ਉਹ ਕਹਿੰਦੀ ਮੈਂ ਵੇਖਾਂ ਸਹੀ ਵੀ ਕੌਣ ਹੈ। ਜਦੋਂ ਉਹਨੇ ਦੇਖਿਆ, ਉਹ ਕਹਿੰਦੀ ਇਹ ਤਾਂ ਜਸਵੀਰ ਹੈ ਕਿ ਸ਼ੇਰੇਆਲ ਦਾ ਵੀ।
ਹੂੰ।
ਫਿਰ ਉਹਨੇ ਸਾਡੇ ਵੱਲੇ ਫੋਨ ਕੀਤਾ, ਫੋਨ ਕਰਕੇ ਅਸੀਂ ਫਿਰ ਰੋਂਦੇ ਕਰਲਾਉਂਦੇ ਗਏ।
ਹੂੰ।
ਅਸੀਂ ਕਿਹਾ ਵੀ ਇੱਥੇ ਸੇਵਾ ਤੇ ਸੀਗਾ, ਤੇ ਮੇਰੇ ਦਿਓਰ ਦੀ ਵੀ ਨੂੰਹ ਕਹਿੰਦੀ ਹੈ ਨਹੀਂ ਮਾਸੀ, ਆਖੇ ਉਹ ਆਪਣਾ ਜਸਵੀਰ ਮੁੱਕ ਗਿਆ, ਆਖੇ ਤੂੰ ਕਿਉਂ ਨਹੀਂ ਇਤਬਾਰ ਕਰਨੀ ਹੈ।
ਹੂੰ। ਹੂੰ।
ਫਿਰ ਅਸੀਂ ਇੱਥੇ ਰੋਂਦੇ ਕੁਰਲਾਉਂਦੇ ਕਿਸੇ ਦੇ ਨਾਲ ਚੜ੍ਹੇ। ਫਿਰ ਮੇਰੇ ਦਿਓਰ ਦੇ ਮੁੰਡਾ ਨੂੰ ਪਤਾ ਲੱਗਾ, ਫਿਰ ਅਸੀਂ ਉੱਥੇ ਜਾ ਕੇ ਗਏ, ਰੁੰਨੇ ਪਿੱਟੇ।
ਹੂੰ।
ਫਿਰ ਅਸੀਂ ਉੱਥੋਂ ਮੰਜਾ ਲਿਆ, ਮੰਜੇ 'ਤੇ ਪਾਇਆ, ਪਰਾਂ ਤਰੂ ਕੇ ਬੂਟਿਆਂ ਦੇ ਵਿੱਚ ਸੱਟਾ ਪਿਆ ਸੀਗਾ।
ਹੂੰ।
ਫਿਰ ਅਸੀਂ ਰੋਡ 'ਤੇ ਲਿਆਂਦਾ, ਉਸੇ ਅਸੀਂ ਲਾਈ ਰੱਖਾ ਧਰਨਾ।
ਹੂੰ।
ਫਿਰ ਧਰਨੇ ਵਿੱਚ ਉਹ ਪੁਲਿਸ ਵਾਲਿਆਂ ਨੂੰ ਖਬਰ ਕੀਤੀ, ਖ ਉਹ ਆਂਦੇ ਆ ਕਿ ਤੁਸੀਂ ਮੰਜਾ ਪਾਸੇ ਕਰੋ। ਅਸੀਂ ਕਿਹਾ ਮੰਜਾ ਨਹੀਂ ਪਾਸੇ ਕਰਨਾ, ਅਸੀਂ ਵੀ ਜਿੱਥੋਂ ਤੱਕ ਸਾਡੀ ਸੁਣੀਂਦ ਨਹੀਂ ਆਉਂਦੀ ਉੱਥੋਂ ਤੱਕ ਅਸੀਂ ਨਹੀਂ ਕਰਨਾ।
ਹੂੰ। ਹੂੰ।
ਫਿਰ ਘੰਟਾ ਉੱਥੇ ਉਹਨਾਂ ਨੇ ਰੋਲਾ ਰੂਲਾ ਪਾਈ ਰੱਖਿਆ, ਜਾਣੀ ਸਾਡੇ ਸਾਰੇ ਪਿੰਡ ਦੇ ਚਲੇ ਗਏ ਸਰਪੰਚ ਮੈਂਬਰ।
ਹੂੰ।
ਅਤੇ ਅਸੀਂ ਮੇਰੇ ਦਿਓਰ ਦੇ ਮੁੰਡੇ ਕਹਿੰਦੇ ਸੀ ਉਦੋਂ ਚੱਕਣਾ ਜਿੱਥੋਂ ਤੱਕ ਸਾਡੀ ਕੋਈ ਸੁਣੀਂਦ ਨਹੀਂ ਹੋਈ ਤਾਂ।
ਹੂੰ।
ਫਿਰ ਉਹਨਾਂ ਘੰਟੇ ਬਾਅਦ ਉਹਨਾਂ ਨੇ ਹਾਂ ਕੀਤੀ ਕਿ ਚੱਲ ਅਸੀਂ ਤੁਹਾਡੀ ਸੁਣਾਂਗੇ।
ਹੂੰ।
ਫਿਰ ਤਾਂ ਮੇਰੇ ਮੁੰਡੇ ਨੂੰ ਚੱਕ ਕੇ ਉੱਥੇ ਲੈ ਗਏ ਆਪਣੇ।
ਅੱਛਾ, ਮੌਤ ਵੀ ਇਹਦੀ ਉੱਥੇ ਧੱਕੇ ਬਸਤੀ 'ਚ ਹੋਈ?
ਹਾਂ ਹਾਂ, ਉੱਥੇ ਉੱਥੋਂ ਹੀ ਚੱਕ ਕੇ ਲਿਆਂਦਾ।
ਤੇ ਫਿਰ ਉੱਥੇ ਹੁਣ ਪੁਲਿਸ ਨੇ ਕੋਈ ਉਹਨਾਂ ਨਸ਼ੇ ਤਸਕਰਾਂ ਖਿਲਾਫ ਕੋਈ ਕਾਰਵਾਈ ਕੀਤੀ ਆ?
ਉਹ ਆਖੇ ਉਹ ਤਾਂ ਆਖੇ ਨਿਕਲ ਗਏ, ਆਖੇ ਜੰਦਰਾ ਲਾ ਕੇ ਨਿਕਲ ਗਏ, ਗਏ ਸੀ ਪਤਾ।
ਹੂੰ।
ਕਹਿੰਦੇ ਚਲੇ ਗਏ, ਚਲੇ ਗਏ। ਤੇ ਹੁਣ ਪਰਸੋਂ ਸੁਣਾ ਹੈ ਆਖੇ ਉਹ ਤਾਂ ਉਹਦੀ ਚੋਰੀ ਹੋ ਗਈ ਸਮਾਨ ਦੀ। ਆਖੇ ਚੋਰੀ ਕੀ ਹੋਣੀ, ਉਹਨਾਂ ਨੇ ਕਢਾ ਦਿੱਤਾ ਉਹਨਾਂ ਵੀ ਸਮਾਨ ਚੱਕ ਜਾ, ਨਾ ਇੱਥੇ ਵੀ ਸਮਾਨ ਹੋਵੇਗਾ, ਨਾ ਆਵੇਗੀ ਤੇ ਨਾ ਕੋਈ ਵੇਖੇਗਾ।
ਹੂੰ। ਹੂੰ। ਉਹ ਬਸਤੀ ਦੇ ਵਿੱਚ ਕਿੰਨੇ ਕੁ ਘਰ ਆ? ਸਾਰੇ ਘਰ ਨਸ਼ਾ ਵੇਚਦੇ ਆ ਜਾਂ ਕੋਈ ਇੱਕ ਦੋ ਪਰਿਵਾਰ ਆ?
ਨਾ, ਤਿੰਨ ਚਾਰ ਘਰ ਹੈਗੇ ਨੇ ਜਿਹੜੇ ਵੇਚਣ ਵਾਲੇ।
ਪੁਲਿਸ ਨੂੰ ਵੀ ਪਤਾ?
ਹਾਂ, ਕੋਠੀਆਂ ਨੇ ਉਹਨਾਂ ਦੀ ਨਾਲੇ ਪਾਈਆਂ ਹੋਈਆਂ।
ਹੂੰ।
ਹਾਂ, ਵਧੀਆ ਘਰ ਪਾਏ ਹੋਏ ਨੇ, ਇਹਨਾਂ ਚਿੱਟਾਂ ਦੇ ਵਿੱਚੋਂ ਹੀ ਪਾਏ ਨੇ।
ਹੂੰ। ਹੂੰ।
ਹਾਂ।
ਤੁਸੀਂ ਇਹ ਗੱਲ ਦੇਖੋ, ਜਿੱਥੇ ਮਾਤਾ ਦੇ ਇਸ ਪੁੱਤ ਦੀ ਜਿਹੜੀ ਲਾਸਟ ਮੌਤ ਹੁੰਦੀ ਹੈ ਇਸ ਘਰ ਦੇ ਵਿੱਚ, ਸੱਤਵੀਂ ਮੌਤ ਅ, ਜਸਵੀਰ ਸਿੰਘ ਦੀ।
ਉਸ ਧੱਕੇ ਬਸਤੀ ਦੇ ਵਿੱਚ ਹੀ ਮੌਤ ਹੋਈ ਆ ਜਿੱਥੇ ਚਿੱਟਾ ਵਿਕਦਾ, ਜਿਹੜੇ ਉਹ ਤਿੰਨ ਚਾਰ ਘਰ ਵੇਚਦੇ ਆ ਹਨਾ, ਉੱਥੇ ਜਾ ਕੇ ਇਸ ਮਾਤਾ ਦੇ ਮੁੰਡੇ ਦੀ ਮੌਤ ਹੁੰਦੀ ਆ। ਪੁਲਿਸ ਪ੍ਰਸ਼ਾਸਨ ਨੂੰ ਪਤਾ, ਹਾਲਾਂਕਿ ਇਸ ਪਰਿਵਾਰ ਤੇ ਦਬਾਅ ਪਾਇਆ ਜਾਂਦਾ ਵੀ ਤੁਸੀਂ ਆਪਣੇ ਬੱਚੇ ਦੀ ਡੈੱਡ ਬੋਡੀ ਚੱਕ ਲਓ, ਉਹਦਾ ਸ਼ਿਸ਼ਕਾਰ ਕਰ ਦਿਓ, ਉਹਨੂੰ ਉੱਥੋਂ ਭਜਾ ਦਿੱਤਾ ਜਾਂਦਾ। ਹੁਣ ਇੱਥੇ ਦੇਖ ਲਓ ਵੀ ਪੁਲਿਸ ਨੂੰ ਤੁਹਾਨੂੰ ਲੱਗਦਾ ਕਿਤੇ ਕਿਤੇ ਇਹ ਗੱਲਾਂ ਹੁੰਦੀਆਂ ਵੀ ਪੁਲਿਸ ਦੀ ਛਵੀ ਬਹੁਤ ਖਰਾਬ ਆ, ਜਾਂ ਕਹਿ ਦਿੰਦੇ ਆ ਵੀ ਇਹਨਾਂ ਨੂੰ ਬਹੁਤ ਮਾੜਾ ਬੋਲਿਆ ਜਾਂਦਾ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਹੁਣ ਤੁਸੀਂ ਇਹ ਚੀਜ਼ ਦੇਖੋ, ਇਹ ਸ਼ਰੇਆਮ ਪਤਾ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੇ ਰਿਸ਼ਵਤਾਂ ਦੀਆਂ ਵੱਡੀਆਂ ਪੋਲਾਂ ਖੁੱਲੀਆਂ ਤੇ ਉੱਥੇ ਛੋਟੇ ਅਫਸਰਾਂ ਦਾ ਕੀ ਹਾਲ ਹੁੰਦਾ ਹੋਊਗਾ। ਇੱਕ ਨਾਂ ਵੀ ਦੇਖੋ ਤੁਸੀਂ ਕਿਸ ਤਰੀਕੇ ਦਾ ਰੱਖਿਆ ਗਿਆ ਉਸ ਬਸਤੀ ਦਾ, ਧੱਕਾ ਬਸਤੀ। ਉਸ ਧੱਕੇ ਬਸਤੀ ਨੇ ਇਸ ਪਰਿਵਾਰ ਦੇ ਨਾਲ ਪੂਰਾ ਧੱਕਾ ਕੀਤਾ, ਇਹ ਗੱਲ ਕਹਿ ਸਕਦੇ ਹਾਂ। ਵੇਖੋ, ਇੱਕ ਤੋਂ ਲੈ ਕੇ ਸੱਤ ਤੱਕ ਮੌਤਾਂ, ਬਹੁਤ ਵੱਡੀ ਗਿਣਤੀ ਦੇ ਵਿੱਚ ਮੌਤਾਂ ਹੋਈਆਂ, ਪੂਰਾ ਪਰਿਵਾਰ ਉੱਜੜ ਗਿਆ, ਠੀਕ ਆ। ਉਹਨਾਂ ਨੇ ਇਹਨਾਂ ਜਵਾਕਾਂ ਦੀਆਂ ਲਾਸ਼ਾਂ ਤੇ ਕੋਠੀਆਂ, ਵੱਡੇ ਵੱਡੇ ਮਹਿਲ ਬਣਾ ਲਏ ਤੇ ਇਹਨਾਂ ਦਾ ਇਹ ਦੋ ਕਮਰਿਆਂ ਦਾ ਜਿਹੜਾ ਘਰ ਆ ਤੇ ਇਹਨੂੰ ਬੂਹੇ ਵੀ ਨਹੀਂ ਲੱਗੇ ਹੋਏ, ਇਹਨੂੰ ਇਹਦੇ ਅੰਦਰ ਫਰਸ਼ ਜਾਂ ਉਹ ਚੀਜ਼ ਤਾਂ ਬਹੁਤ ਦੂਰ ਦੀ ਗੱਲ ਆ ਜਿੱਥੇ ਇਹ ਆਪਦਾ ਜ਼ਿੰਦਗੀ ਬਸਰ ਕਰਦੇ ਆ। ਵੇਖੋ, ਇੱਕ ਇੱਕ ਕਰਕੇ ਮੁੰਡਾ ਸੀ ਜਿਹੜਾ ਉਹ ਨਸ਼ੇ ਦੀ ਭੇਟ ਚੜ੍ਹਦਾ ਗਿਆ, ਪਰ ਇਸ ਪਰਿਵਾਰ ਦੀ ਕੂਕ, ਇਸ ਪਰਿਵਾਰ ਦੀਆਂ ਧਾਹਾਂ, ਇਸ ਪਰਿਵਾਰ ਦਾ ਰੋਣਾ ਕਿਸੇ ਨੇ ਨਹੀਂ ਸੁਣਿਆ, ਨਾ ਕਿਸੇ ਪੁਲਿਸ ਅਫਸਰ ਨੇ, ਨਾ ਕਿਸੇ ਲੀਡਰ ਨੇ, ਨਾ ਕਿਸੇ ਪੰਚਾਇਤ ਦੇ ਬੰਦੇ ਨੇ ਵੀ। ਤਾਂ ਕਿਤੇ ਨਾ ਕਿਤੇ ਜਾ ਕੇ ਇਸ ਪਰਿਵਾਰ ਦੀ ਕੋਈ ਨਾ ਕੋਈ ਹੈਲਪ ਕਰ ਦਿੱਤੀ ਜਾਵੇ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਕਰ ਦਿੱਤੀ ਜਾਵੇ, ਕੋਈ ਇੱਕ ਤਾਂ ਪਰਿਵਾਰ ਦੇ ਵਿੱਚੋਂ ਬਚ ਜਾਂਦਾ। ਹਾਂ, ਇਹ ਗੱਲ ਜ਼ਰੂਰ ਕਹਿ ਦੇਣੀ ਵੀ ਅਸੀਂ ਭੋਗ ਤੇ ਖਰਚਾ ਕਰ ਦਿਆਂਗੇ, ਅਸੀਂ ਭੋਗ ਤੇ ਤੁਹਾਨੂੰ ਜਿਹੜਾ ਲੰਗਰ ਆ ਉਹ ਲਾ ਦਿਆਂਗੇ, ਤੇ ਇਹ ਤਾਂ ਇੱਕ ਸ਼ਰਮਨਾਕ ਬਹੁਤ ਵੱਡੀ ਗੱਲ ਆ। ਮਾਤਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਬੱਚਾ ਲਿਆ ਵੀ ਆਹ ਜਿਹੜਾ ਨਾ ਨਸ਼ਾ ਪਾਣੀ ਬੰਦ ਹੋ ਜਾਵੇ। ਚਲੋ ਸਾਡੇ ਤਾਂ ਪੁੱਤਰ ਗਏ ਜੂ ਗਏ, ਤੇ ਚਲੋ ਦੋਵਾਂ ਦੇ ਮਾਵਾਂ ਦੇ ਪੁੱਤ ਬਚ ਜਾਵਣ ਉਹ। ਤੇ ਤਾਂ ਇਹ ਦੁਆ ਬੇਨਤੀ ਕਰਨੇ ਵੀ ਚਿੱਟਾ ਬੰਦ ਹੋਣਾ ਚਾਹੀਦਾ, ਸਰਕਾਰ ਕਰ ਦੇਵੇ ਤਾਂ ਚੰਗੀ ਗੱਲ ਹੈ ਵੀ ਚਲੋ ਕਈ ਕਿਨਾਂ ਦੇ ਬੱਚੇ ਬਚ ਜਾਵਣ ਉਹ।
ਦੇਖੋ, ਮੈਂ ਕਹਿੰਦਾ ਉਹਨਾਂ ਨਾਲੋਂ ਤੇ ਮਾਤਾ ਚੰਗੀ ਆ ਜਿਹਨੇ ਇਹ ਨਸੀਹਤ ਦਿੱਤੀ, ਜਿਹੜੀ ਨੇ ਇਹ ਗੱਲ ਸਮਝਾਉਣ ਦੇ ਯਤਨ ਤਾਂ ਕੀਤਾ। ਮਦਦ ਚਾਹੀਦੀ ਹੈ ਕਿਸੇ ਤਰ੍ਹਾਂ ਦੀ, ਦੱਸੋ ਕੋਈ ਮਦਦ?
ਹਾਂਜੀ।
ਦੇਖੋ, ਕੋਸ਼ਿਸ਼ ਆਪਾਂ ਕਰਾਂਗੇ ਜਿੰਨੀ ਕੁ ਵੀ ਹੋਈ, ਕਿਉਂਕਿ ਬਹੁਤ ਸਾਰੀਆਂ ਵੀਡੀਓ ਇਸ ਤੋਂ ਪਹਿਲਾਂ ਆਪਾਂ ਪਾਉਂਦੇ ਰਹਿੰਦੇ ਹਾਂ ਜਾਂ ਇਸ ਤਰ੍ਹਾਂ ਦੇ ਪਰਿਵਾਰਾਂ ਦੀਆਂ। ਇਹ ਵੀ ਇੱਕ ਵੱਡਾ ਸਬਰ ਤੇ ਸਿਦਕ ਆ ਕਿ ਇੰਨਾ ਕੁਛ ਖੋਣ ਤੋਂ ਬਾਅਦ ਵੀ ਰੱਬ ਦਾ ਭਾਣਾ ਮੰਨ ਲੈਣਾ, ਉਸ ਰੱਬ ਦੀ ਕਹਿਣੀ ਦੀ ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ, ਇਹ ਇੱਕ ਵੱਡੀ ਗੱਲ ਆ। ਕੋਈ ਸ਼ਬਦ ਨਹੀਂ ਨਿਕਲੇ ਮਦਦ ਲਈ।
ਤੇ ਆਹ ਵੇਖਾ ਭਾਈ ਆਇਆ ਖਲਾ ਪਾਠੀ, ਇਹਨੂੰ ਪਤਾ ਉਹ ਬਾਬੇ ਲਾਲ ਸਿੰਘ ਥਾਂ ਤੇ ਪਾਠ ਕਰਨ ਆਇਆ।
ਜੀ ਜੀ
ਇਹਨੂੰ ਮੇਰੇ ਮੁੰਡੇ ਦਾ ਪਤਾ ਵੀ ਕਿੰਨਾ ਸੁਭਾਅ ਦਾ ਚੰਗਾ ਸੀਗਾ।
ਜੀ।
ਹਾਂ, ਬਾਬੇ ਨੂੰ।
ਇੱਥੇ ਆ ਜਾਓ ਬਾਬਾ ਜੀ, ਉਰੇ ਆਓ, ਇੱਥੇ ਆ ਜਾਓ।
ਉੱਥੇ ਜਾਂਦਾ ਸੀ ਮੁੰਡਾ ਰੋਜ਼, ਵਧੀਆ ਸੇਵਾ ਕਰਦਾ ਸੀ, ਬਰਤਨ ਬੁਰਤਨ ਸਾਫ਼ ਕਰਦਾ ਸੀ ਵਧੀਆ, ਬਾਥਰੂਮ ਵਗੈਰਾ ਵਿਚਾਰਾ ਉਹ ਸੇਵਾ ਕਰਦਾ ਉਸ ਤਰ੍ਹਾਂ ਦੀ ਉਹ।
ਹੂੰ।
ਇਹਨੂੰ ਆਦਤ ਸੀਗੀ ਇਸ ਗੱਲ ਦੀ।
ਹੂੰ।
ਅਤੇ ਉੱਧਰ ਇਹ ਮੈਨੂੰ ਮਿਲਿਆ, ਮੈਂ ਕਿਹਾ ਵੀ ਠੰਡ ਹੈ, ਬਾਹਰਲੇ ਪਾਸੇ ਦੇਗ ਬਣਾਵਾਂਗੇ, ਸੰਗਤ ਬਾਹਲੀ ਆ ਗਈ।
ਹੂੰ।
ਵੱਡੇ ਕੜਾਹੇ 'ਚ।
ਹੂੰ।
ਮੈਂ ਲੱਕੜਾਂ ਜਿਹੀਆਂ ਲਾ ਕੇ ਮੈਂ ਆਖਿਆ ਮੈਂ ਵੀ ਜਸਵੀਰ ਮੈਨੂੰ ਉਹ ਲਿਆ ਕੇ ਦੇ ਭਾਈ ਤੂੰ ਕੰਡੂਹਲ ਜੀ, ਮੈਂ ਅੱਗ ਮਚਾਈਏ।
ਹੂੰ।
ਮੈਨੂੰ ਕਹਿੰਦਾ ਬਾਬਾ ਜੀ ਤੁਸੀਂ ਉੱਥੇ ਸੇਕ ਲਓ, ਮੈਨੂੰ ਤਾਂ ਕੋਈ ਮੁੰਡਾ ਸੱਦਣ ਆ ਰਿਹਾ, ਮੈਨੂੰ ਕੰਮ ਹੈ। ਮੈਂ ਕਿਹਾ ਮੈਂ ਸੇਕਣਾ ਨਹੀਂ ਹੈਗਾ ਪੁੱਤ, ਮੈਂ ਦੇਗ ਬਣਾਉਣੀ ਹੈ, ਤੂੰ ਮੈਨੂੰ ਛੋਟੀਆਂ ਲੱਕੜਾਂ ਲਿਆ ਕੇ ਦੇ ਜਿਹਨੂੰ ਅੱਗ ਚੱਲੇ।
ਹੂੰ। ਹੂੰ।
ਅਤੇ ਮੈਨੂੰ ਉੱਥੋਂ ਪਤਾ ਨਹੀਂ ਕਿੱਥੋਂ ਲ- ਕਿਨਾਰੇ ਜੋ ਨਾਲੇ ਦੇ ਕਿਨਾਰੇ ਤੋਂ ਇੰਨੀਆਂ ਸਾਰੀਆਂ ਉਹ ਛੋਟੀਆਂ ਲੱਕੜਾਂ ਲਿਆ ਕੇ ਦੇ ਦਿੱਤੀਆਂ ਉਹਨੇ ਥੱਬਾ।
ਹੂੰ।
ਉਹਦੇ ਨਾਲ ਮੈਂ ਅੱਗ ਮਚਾ ਲਈ। ਉਦੋਂ ਬਾਅਦ ਮੈਨੂੰ ਤਾਂ ਚਿੜੀ ਫੰਗ ਹੀ ਛੁਡਾ ਗਿਆ, ਪਤਾ ਨਹੀਂ ਕਿੱਧਰ ਪਾ ਗਿਆ, ਖਾਣੀ ਮੈਂ ਦੇਗ 'ਤੇ ਲਾ ਲੈਂਦਾ, ਕੋਈ ਔਲੀ ਟਾਲੀ ਜਾਂਦੀ।
ਹੂੰ।
ਬਸ ਜਦੋਂ ਮੈਂ ਝਾਕਿਆ ਉੱਥੇ ਹੈ ਹੀ ਨਹੀਂ ਸੀ, ਮੁੜ ਕੇ ਉਹ ਮੁੰਡੇ ਨਾਲ ਵਗ ਗਿਆ। ਮੈਂ ਉਹਨੂੰ ਮੁੰਡੇ ਦਾ ਸਿਆਣ ਵੀ ਨਹੀਂ ਕੌਣ ਸੀ ਉਹ।
ਹੂੰ।
ਬਸ ਉਹਦੇ ਨਾਲ ਜਾਣ ਦੀ ਕਾਹਲੀ ਸੀ ਉਹਨੂੰ।
ਹੂੰ।
ਉਹਦੇ ਨਾਲ ਉੱਥੋਂ ਚੰਗਾ ਭਲਾ ਗਿਆ, ਸਵਾ ਅੱਠ ਦਾ ਟਾਈਮ ਸੀ ਉਦੋਂ, ਤੜਕੇ ਦਾ, ਧੁੰਦ ਪੈਂਦੀ ਸੀ।
ਜੀ।
ਬਸ ਉਹ ਤੋਂ ਬਾਅਦ ਫਿਰ ਆਹ ਖਬਰ ਹੀ ਆ ਗਈ। ਮੈਂ ਜੇ ਸ਼ਾਇਦ ਮੇਰੇ ਨਾਲ ਉਹਨੂੰ ਲਾਲਚ ਐਡਾ ਸੀ, ਜੇ ਕਿਤੇ ਸੇਵਾ ਇੱਕ ਵਾਰੀ ਲੱਗ ਜਾਂਦਾ ਫਿਰ ਮੈਨੂੰ ਹਟਦਾ ਨਹੀਂ ਸੀ ਉਹ।
ਹੂੰ।
ਬਸ ਉਹ ਮੁੰਡਾ ਉਹਨੂੰ ਸੱਦੀ ਜਾ ਰਿਹਾ ਸੀ ਬਾਹਰ।
ਹੂੰ।
ਉਹਨੇ ਮੇਰਾ ਬਚਨ ਨਹੀਂ ਉਲਟਾਇਆ, ਮੈਨੂੰ ਉਹਨੇ ਪ- ਲੱਕੜਾਂ ਲਿਆ ਕੇ ਦਿੱਤੀਆਂ ਜ਼ਰੂਰ ਇੰਨੀਆਂ ਕੁ।
ਹੂੰ।
ਕਹਿੰਦਾ ਤਾਂ ਮੈਨੂੰ ਕਹਿੰਦਾ ਉੱਥੇ ਸੇਕ ਲਓ ਅੱਗ ਮੱਚੀ ਨੇ। ਮੈਂ ਕਿਹਾ ਮੈਂ ਸੇਕਣਾ ਨਹੀਂ ਬੇਟਾ, ਮੈਂ ਦੇਗ ਬਣਾਉਣੀ ਆ।
ਹੂੰ।
ਮੈਨੂੰ ਮੈਂ ਕਿਹਾ ਤੂੰ ਲੱਕੜਾਂ ਦੀ ਮਦਦ ਕਰ ਥੋੜ੍ਹੀ ਜਿਹੀ, ਚੱਲਦੀ ਨਹੀਂ ਅੱਗ ਛੋਟੀਆਂ ਵੱਡੀਆਂ ਲੱਕੜਾਂ ਦੀ।
ਹੂੰ।
ਅਤੇ ਇਹਨਾਂ ਕੁ ਥੱਬਾ ਮੈਨੂੰ ਫੜਾ ਕੇ ਗਿਆ, ਬਸ ਆਹੀ ਅਖੀਰ ਦੀ ਉਹਦੀ ਮੇਰੀ ਨਾਲ ਬਚਨ ਹੋਇਆ ਹੋਇਆ, ਬਚਨ ਹੋਇਆ ਹੋਇਆ।
ਮੁਲਾਕਾਤ ਆ ਬਸ।
ਇੰਨੀਆਂ ਕੁ ਫੜਾ ਗਿਆ ਕਿਉਂ ਮੇਰੇ ਸਤਿਕਾਰ ਕਰਦਾ ਸੀ ਉਹ।
ਹੂੰ।
ਫੜਾ ਕੇ ਮੈਂ ਉਹ ਲਾ ਲਈਆਂ, ਲਾ ਕੇ ਮੈਨੂੰ ਉਹਦੇ 'ਚ ਮੈਂ ਪੱਲਾ ਜਿਹਾ ਮਾਰ ਕੇ ਅੱਗ ਚਲਾਉਣ ਲੱਗ ਗਿਆ, ਥੋੜ੍ਹੀ ਚੱਲੀ ਜਾਂਦੀ ਸੀ।
ਹੂੰ।
ਜਦੋਂ ਮੈਂ ਝਾਕਿਆ ਮੁੜ ਕੇ, ਮੈਂ ਕਿਹਾ ਜਸਵੀਰ ਖੜ੍ਹਾ ਸੀ ਇੱਥੇ, ਮੇਰੇ ਨਾਲ ਉਹ ਕਰਾਊ ਕੰਮ। ਮੈਨੂੰ ਐ ਸੀ ਵੀ ਮੇਰੇ ਨਾਲ ਕੜਾਹੀ ਕੜੂਹੀ ਧਵਾ ਦੂਗਾ ਜਾਂ ਕਰ ਦਿੰਦਾ ਸੀ ਨਾ ਕੰਮ ਇਹੋ ਜਿਹਾ, ਵਧੀਆ ਕਰਦਾ ਸੀ ਸੇਵਾ, ਵਧੀਆ ਕਰਦਾ ਸੀ ਸੇਵਾ ਦਾ ਹੈ ਹੀ ਸ਼ੌਂਕ ਸੀ ਉਹਨੂੰ।
ਹੂੰ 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 ਹੂੰ। ਹੂੰ।
ਬਸ ਮੁੜ ਕੇ ਦਿਸੇ ਹੀ ਨਹੀਂ, ਮੁੜ ਕੇ ਖਬਰ ਹੀ ਆ ਗਈ ਵੀ ਐਂ ਹੋ ਗਈ ਗੱਲ ਇਹ ਤਾਂ। ਹੂੰ ਉੱਥੇ ਗੁਰੂ ਘਰ 'ਚ ਤੜਕੇ ਗਿਆ, ਉੱਥੇ ਮੇਰੇ ਖਿਆਲ ਵੀ ਛੇ ਕੁ ਵਜੇ ਦੇਖਿਆ ਮੈਂ, ਅੱਠ ਵਜੇ ਤੱਕ ਉੱਥੇ ਰਿਹਾ। ਉਹ ਮੁੰਡਾ ਸੱਦ ਕੇ ਲਿਆਇਆ ਉਹਨੂੰ ਬਸ ਉੱਥੋਂ। ਮੁੜ ਕੇ ਪਤਾ ਨਹੀਂ ਕਿੱਧਰ ਵਗ ਗਿਆ, ਸਵਾ ਕੁ ਅੱਠ ਵਜੇ ਮੁੜ ਕੇ ਨਹੀਂ ਮਿਲਿਆ।
ਵੱਡੀ ਦੁਖਾਂਤ ਦੀ ਖਬਰ ਹੈ ਜਿਹੜੀ ਜਗਰਾਉਂ ਹਲਕੇ ਦੇ ਵਿੱਚ ਪੂਰੇ ਦਾ ਪੂਰਾ ਪਰਿਵਾਰ ਨਸ਼ੇ ਦੀ ਭੇਟ ਚੜ੍ਹ ਗਿਆ। ਪਹਿਲੇ ਪਰਿਵਾਰ ਦੇ ਤਿੰਨ ਮੈਂਬਰ ਦਾਰੂ ਦੀ ਭੇਟ ਚੜ੍ਹੇ ਤੇ ਬਾਕੀ ਚਾਰ ਚਿੱਟੇ ਦੀ ਭੇਟ ਚੜ੍ਹੇ। ਬਹੁਤ ਦੁਖਾਂਤ ਦੀ ਖਬਰ ਆ, ਪਰ ਫਿਰ ਵੀ ਆਪਾਂ ਇਨਸਾਨੀਅਤ ਤੌਰ ਤੇ ਜਿੰਨੀ ਕੁ ਪਰਿਵਾਰ ਦੇ ਵੱਲੋਂ ਕੋਈ ਨਹੀਂ, ਮੈਂ ਇਹ ਨਹੀਂ ਕਹਿੰਦਾ ਪਰਿਵਾਰ ਦੇ ਵੱਲੋਂ ਕੋਈ ਮਦਦ ਦੀ ਬੇਨਤੀ ਨਹੀਂ, ਪਰ ਫਿਰ ਵੀ ਜਿੰਨੀ ਕੁ ਮਦਦ ਹੋ ਸਕਦੀ ਆ ਆਰਥਿਕ ਤੌਰ ਤੇ, ਕਿਉਂਕਿ ਮਾਤਾ ਰਹਿ ਗਈ, ਇਹਦੀ ਨੂੰਹ ਰਹਿ ਗਈ, ਦੋ ਬੱਚੇ ਰਹਿ ਗਏ ਨੇ, ਇਹੀ ਪਰਿਵਾਰ ਆ ਜਿਹੜਾ ਇਸ ਘਰ ਦੇ ਮੈਂਬਰ ਆ ਜਿਹੜੇ ਇਸ ਪਰਿਵਾਰ ਦੇ ਵਿੱਚ ਰਹਿ ਗਏ ਨੇ। ਨਹੀਂ ਤਾਂ ਇੰਨਾ ਵੱਡਾ ਪਰਿਵਾਰ ਸੀ, ਸੱਤ ਜਾਣੇ, ਬਹੁਤ ਵੱਡੀ ਗੱਲ ਹੁੰਦੀ ਆ ਹਨਾ। ਅੱਗੇ ਉਹਨਾਂ ਨੇ ਪਰਿਵਾਰ ਦਾ ਜਿਹੜਾ ਵਧਣਾ ਸੀ, ਪਰ ਨਸ਼ੇ ਦੇ ਦੈਂਤ ਨੇ ਐਸਾ ਨਿਕਲਿਆ ਕਿ ਇਹ ਪਰਿਵਾਰ ਦਿਨ ਬ ਦਿਨ ਘਟਦਾ ਘਟਦਾ ਸਿਰਫ ਤੇ ਸਿਰਫ ਬੀਬੀਆਂ ਇਸ ਘਰ ਦੇ ਵਿੱਚ ਰਹਿ ਗਈਆਂ। ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਇਨਸਾਨੀਅਤ ਤੌਰ ਤੇ।
ਮਦਦ ਤਾਂ ਜੀ ਇਸ ਤਰ੍ਹਾਂ ਦੀ ਹੈ ਵੀ ਮਦਦ ਦੀ ਆ ਤੁਹਾਡੇ ਸਾਹਮਣੇ ਹੁਣ ਲੋੜ ਹੀ ਲੋੜ ਪਈ ਆ ਵਿਚਾਰੇ ਨੂੰ। ਕੀ ਹੁਣ ਇਹ ਕੋਈ ਇੱਕ ਇੱਕ ਸਹਿਜ ਪਾਠ ਵਿਚਾਰਿਆਂ ਨੇ ਕਰਾਇਆ ਹੈਗਾ, ਸਤਿਕਾਰ ਕਰਦੇ ਨੇ ਗੁਰੂ ਦਾ।
ਹੂੰ ਹੂੰ
ਕੋਈ ਜਗ੍ਹਾ ਥੋੜ੍ਹੀ ਆ ਜੇ ਆਪਾਂ ਹੁਣ ਸੋਚ ਲਓ ਆਪ ਹੀ ਤੁਸੀਂ ਵੀ ਇੱਥੇ ਕਿਵੇਂ ਇਹ ਟਾਈਮ ਲੰਘਾਉਂਦੇ ਨੇ, ਇੱਥੇ ਹੀ ਨਹਾਉਂਦੇ ਧੋਂਦੇ ਨੇ ਕਿਹੜੇ ਹਿਸਾਬ ਨਾਲ।
ਹੂੰ ਹੂੰ
ਅੱਜ ਕੱਲ੍ਹ ਉਹ ਇੱਟਾਂ ਚਿਣੀ ਬੈਠੇ ਨੇ ਵਿਚਾਰੇ, ਕੋਈ ਹੈ ਹੀ ਨਹੀਂ ਗੇ ਵੀ ਕੋਈ ਮਤਲਬ ਬਾਹਰ ਮੋਰੀ ਲਾ ਲੈਣਾ, ਜੇ ਹੋਵੇ ਕੁਛ ਲਵੇ ਲਾ ਹੀ ਲੈਣ।
ਜੀ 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 ਜੀ
ਵੀ ਮੈਨੂੰ ਤਾਂ ਐਂ ਨਹੀਂ ਸਮਝ ਆਈ ਵਿਚਾਰਿਆਂ ਦੇ ਵੀ ਕਿਵੇਂ ਟਾਈਮ ਲੰਘਾਈ ਜਾਂਦੇ ਨੇ ਇਹ। ਮੈਂ ਉਰੇ ਦੋ ਦਿਨ ਦਾ ਪਾਠ ਜਾਂ ਜਿੰਨੇ ਦਿਨ ਦਾ ਵੀ ਕਰਦਾ ਹੁਣ,
ਜੀ ਜੀ
ਐਂ ਦੇਖ ਕੇ ਐਂ ਲੱਗਦਾ ਵੀ ਯਾਰ ਇਸ ਜਗ੍ਹਾ ਦੇ ਉੱਤੇ ਵਿਚਾਰੇ ਇਸ ਰੋਟੀ ਰਹੀ ਜਾਂਦੇ ਨੇ ਯਾਰ, ਕਮਾਲ ਦੀ ਗੱਲ ਹੈ।
ਸਬਰ ਹੀ ਹੈ।
ਹੋਰ ਸਬਰ ਹੈ ਇੱਕ ਤਰ੍ਹਾਂ ਦਾ, ਬਹੁਤ ਵੱਡਾ, ਬਹੁਤ ਵੱਡਾ ਸਬਰ ਹੈ। ਅਸੀਂ ਗੁਰੂ ਘਰਾਂ 'ਚ ਰਹਿੰਦੇ ਹਾਂ, ਇੰਨੀਆਂ ਇੰਨੀਆਂ ਸਹੂਲਤਾਂ ਨੇ ਸਾਨੂੰ, ਅਸੀਂ ਉੱਥੋਂ ਅਜੇ ਵੀ ਕਮੇਟੀਆਂ ਨੂੰ ਕਹੀ ਜਾਂਦੇ ਹਾਂ ਵੀ ਸਾਨੂੰ ਉਹ ਚਾਹੀਦਾ, ਸਾਨੂੰ ਆਹ ਚਾਹੀਦਾ, ਸਾਡੇ ਪੈਰ ਠਰਦੇ ਨੇ, ਸਾਨੂੰ ਨਹਾਉਣ ਨੂੰ ਆਹ ਚਾਹੀਦਾ, ਸਾਨੂੰ ਫਲਾਨੀ ਚੀਜ਼ ਚਾਹੀਦੀ, ਅਸੀਂ ਸਹੂਲਤਾਂ ਮੰਗੀ ਜਾਂਦੇ ਰਹਿੰਦੇ ਹਾਂ।
ਹੂੰ ਹੂੰ ਹੂੰ
ਮੈਂ ਕਹਿੰਦਾ ਇਹਨਾਂ ਦਾ ਸਬਰ ਆ ਯਾਰ, ਕਮਾਲ ਦੀ ਗੱਲ ਹੋ ਗਈ ਵੀ ਜਮੀ ਵਿਚਾਰਿਆਂ ਨੇ ਉਹੀ ਦੋ ਭਾਂਡਿਆਂ ਨਾਲ ਨਹਾਉਣਾ, ਉਸੇ ਨਾਲ ਹੀ ਪਾਣੀ ਤੱਤੇ ਕਰਨੇ, ਪਤਾ ਨਹੀਂ ਕਿਵੇਂ ਬਾਲਟੀਆਂ ਨਾਲ ਪਾਣੀ ਲਿਆ ਲਿਆ ਕੇ ਹੁਣ ਇੱਥੇ ਸਾਡੇ ਇਹ ਪੈਰ ਹੱਥ ਧਵਾਉਂਦੇ ਆ ਵਿਚਾਰੇ।
ਹੂੰ ਹੂੰ ਹੂੰ
ਸੇਵਾ ਕਿਹੜੇ ਹਿਸਾਬ ਨਾਲ ਕਰਦੇ ਆ ਇਹ, ਮੈਂ ਤਾਂ ਐਂ ਮੰਨਦਾ ਇਹਨਾਂ ਦਾ ਸਬਰ ਹੀ ਕਿੱਡਾ ਵੱਡਾ ਬੰਦਿਆਂ ਦਾ ਹੈ ਨਾ।
ਬਿਲਕੁਲ, ਪਰ ਫਿਰ ਵੀ ਇਨਸਾਨੀਅਤ ਤੌਰ ਤੇ ਆਪਾਂ ਜਿੰਨਾ ਵੀ ਹੁੰਦਾ ਸਾਰੇ ਭੈਣ ਭਰਾ ਨਾਲ ਖੜ ਕੇ ਇਸ ਪਰਿਵਾਰ ਦੀ ਮਦਦ। ਇਹਨਾਂ ਦਾ ਮੈਂ ਮੋਬਾਈਲ ਨੰਬਰ ਵੀ ਵੀਡੀਓ ਦੇ ਵਿੱਚ ਚੱਲ ਰਿਹਾ, ਇਹਨਾਂ ਦਾ ਅਕਾਊਂਟ ਨੰਬਰ ਵੀ ਜ਼ਰੂਰ ਵੀਡੀਓ ਦੇ ਵਿੱਚ ਚੱਲ ਰਿਹਾ, ਤੇ ਜਿੰਨੀ ਕੁ ਮਦਦ ਹੁੰਦੀ ਹੈ ਇਸ ਪਰਿਵਾਰ ਦੀ ਸਿੱਧੇ ਤੌਰ ਤੇ ਮਦਦ ਕਰਿਓ, ਵਿੱਚ ਕੋਈ ਵਿਚੋਲਾ ਨਾ ਪਾਇਓ। ਕੋਸ਼ਿਸ਼ ਕਰਿਓ ਵੀ ਸਿੱਧੇ ਤੌਰ ਤੇ ਇਸ ਪਰਿਵਾਰ ਨੂੰ ਮਿਲ ਕੇ ਜਿੰਨੀ ਤੁਹਾਡੇ ਅੰਦਰ ਹਮਦਰਦੀ ਹੈ ਇਸ ਪਰਿਵਾਰ ਲਈ ਇਨਸਾਨੀਅਤ ਤੌਰ ਤੇ ਜ਼ਰੂਰ ਮਦਦ ਕਰਿਓ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।